ਨਹੀਂ ਮੈਮ, ਗੱਲ ਇੱਡੀ ਕੋਈ ਵੀ ਨਹੀਂ ਸੀ ਜਿੱਡੀ ਮੈਮ ਅਗਲੇ ਨੇ ਵਧਾਈ ਸੀ। ਕੋਈ ਮੈਮ ਮਾੜਾ ਬੋਲ ਵੀ ਦਿੰਦਾ ਨੇ, ਚੁੱਪ ਕਰਕੇ ਸੁਣ ਲੈਂਦੇ, ਬਟ ਅੱਗੇ ਨਹੀਂ, ਐਂ ਕਹਿ ਦੇਣਾ ਵੀਰੇ ਡਰ ਗਏ। ਸਿੱਧੂ ਦੇ ਫਿਲਮ ਕਰ ਗਿਆ, ਸਿੱਧੂ ਦੀ, ਮੂਸੇ ਵਾਲੇ ਦੀ। ਤਿੰਨ ਚਾਰ ਵਾਰ ਫਸਿਆ ਮੈਂ ਬਹੁਤ ਭੈਣ, ਬਟ ਮੈਂ ਮੇਰੇ ਨਾਲ ਕੋਈ ਨਹੀਂ ਖੜਿਆ। ਕਹਿ ਰੱਬ ਕੋਲ ਫਰਿਆਦ ਕਿ ਮੈਂ ਤੈਨੂੰ ਕਰਾਂ ਮੈਂ ਬਸ ਯਾਦ, ਮੈਨੂੰ ਕਦੇ ਨਾ ਭੁਲਾਈ ਜੇ ਕੋਈ ਆਇਆ ਮੇਥੋਂ ਬਾਅਦ।
ਹੈਲੋ, ਹਾਈ, ਸਤਿ ਸ਼੍ਰੀ ਅਕਾਲ। ਮੈਂ ਹਾਂ ਲਵਲੀਨ ਤੇ ਤੁਸੀਂ ਦੇਖ ਰਹੇ ਹੋ taqdeer media. ਤੇ ਅੱਜ ਸਾਡੇ ਸਟੂਡੀਓ ਸਪੈਸ਼ਲੀ ਇੱਕ ਮੁੰਡਾ ਚੱਲ ਕੇ ਆਇਆ ਹੈ, ਹਨਾ, ਜਿਹਨੂੰ ਫੇਮਸ ਹੋਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਹੈਲੋ ਪੰਕਜ, ਕੀ ਹਾਲ ਚਾਲ ਹੈ?
ਬਹੁਤ ਵਧੀਆ ਮੈਮ, ਤੁਸੀਂ ਦੱਸੋ?
ਤੁਸੀਂ ਆਲਰੇਡੀ ਸਾਡੇ ਪੇਜ ਤੇ ਬਹੁਤ ਜ਼ਿਆਦਾ ਟ੍ਰੈਂਡ ਕਰ ਚੁੱਕੇ ਹੋ, ਵਾਇਰਲ ਹੋ ਚੁੱਕੇ ਹੋ।
ਬਸ ਮੈਮ ਸ਼ੌਂਕ ਹੈ, ਤੁਹਾਨੂੰ ਪਤਾ ਸ਼ੌਂਕ ਦਾ ਕੋਈ ਮੁੱਲ ਨਹੀਂ। ਜਦੋਂ ਸ਼ੌਂਕ ਪੈ ਗਿਆ ਫੇਮਸ ਹੋਣਾ ਤਾਂ ਬਸ ਫੇਮਸ ਹੋਣਾ ਹੀ ਹੈ। ਹੁਣ ਹੁਣ ਮੈਮ ਮੇਰਾ ਲਾਇਬ੍ਰੇਰੀ ਦਾ ਵੀ ਕੰਮ ਇਹੀ ਹੈ, ਜੇ ਨਹੀਂ ਐਂਟਰੀ ਪਾਣੀ ਤਾਂ ਨਹੀਂ ਪਾਣੀ, ਜੇ ਪਾਣੀ ਹੈ ਤਾਂ ਪਾਣੀ ਹੈ। ਜੇ ਮੈਮ ਪੜ੍ਹਨ ਜਾਣਾ ਤਾਂ ਜਾਣਾ, ਜੇ ਨਹੀਂ ਜਾਣਾ ਤਾਂ ਨਹੀਂ ਜਾਣਾ। ਇਹ ਮੈਮ ਜਿੱਥੇ ਇੱਕ ਵਾਰ ਗੱਲ ਕਹਿ ਤੀ ਤੇ ਕਹਿ ਤੀ ਬਸ।
ਅੱਛਾ, ਮੈਨੂੰ ਇਹ ਦੱਸੋ ਕਿ ਜਦ ਤੁਹਾਡੀਆਂ ਰੀਲਸ ਵਾਇਰਲ ਹੋ ਗਈਆਂ, ਹਨਾ, ਅਮ, ਕਿੰਨੇ ਕੀ ਫੋਲੋਅਰਸ ਵੱਧ ਗਏ ਨੇ ਇੰਸਟਾਗ੍ਰਾਮ ਤੇ?
ਮੈਮ ਮੇਰੇ ਵਧੇ ਬਹੁਤ ਗਏ ਨੇ ਮੈਮ, ਵੀ ਛੇ ਸੱਤ ਹਜ਼ਾਰ ਮੈਮ ਮੇਰੇ ਫੋਲੋਅਰ ਗਏ ਨੇ ਮੇਰੇ। ਮੈਮ ਜਦੋਂ ਮੇਰੇ ਉਸ ਟਾਈਮ ਸੀ ਮੇਰੇ ਦਸ ਬਾਰਾਂ ਕੇ ਸੀਗੇ ਅਤੇ ਉਸ ਤੋਂ ਬਾਅਦ ਮੈਮ ਮੇਰੇ ਬਸ ਪਲੱਸ ਗਏ ਨੇ, ਐਂ ਲਾ ਲਓ ਵੀ ਸੋਲਾਂ ਸਤਾਰਾਂ ਕੇ ਅਠਾਰਾਂ ਤੱਕ ਆ ਗਏ ਸੀ।
taqdeer media ਨੇ ਤਕਦੀਰ ਬਦਲਤੀ ਮੁੰਡੇ ਦੀ?
ਹਾਂਜੀ ਮੈਮ, ਪੂਰੀ।
ਅੱਛਾ।
ਅੰਬਰਾਂ 'ਤੇ ਚਾੜਤਾ ਸੀ ਚੰਨ।
ਕੁੜੀਆਂ ਦੇ ਕਿੰਨੇ ਕੀ ਪ੍ਰਪੋਜ਼ ਆ ਰਹੇ ਨੇ?
ਮੈਮ ਉਹ ਤਾਂ ਗਿਣਤੀ ਉਹ ਤਾਂ ਮੈਮ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪ੍ਰਪੋਜ਼ ਆਏ ਵੀ ਬਹੁਤ ਨੇ, ਮੋੜੇ ਵੀ ਬਹੁਤ ਨੇ।
ਅੱਛਾ।
Yes ma'am.
ਅੱਛਾ ਅੱਛਾ, ਇਸ ਰੀਲ ਦੇ ਨੀਚੇ ਤੁਸੀਂ ਆਪਣੇ ਕਮੈਂਟ ਦੇਖੇ?
ਹਾਂਜੀ ਮੈਮ, ਬਹੁਤ ਮੈਮ ਗੰਦ ਵੀ ਸੀ, ਬਹੁਤ ਮੈਮ ਘੈਂਟ ਵੀ ਸੀ, ਬਹੁਤ ਯਾਰਾਂ ਦੇ ਮੈਸੇਜ ਵੀ ਸੀ।
ਹਾਂ ਹਾਂ, ਗਾਲਾਂ ਵੀ ਖੂਬ ਸੀ, ਹੈ ਨਾ?
ਗਾਲਾਂ ਮੈਮ ਚੜ੍ਹਦੀ ਕਲਾ ਦੀਆਂ ਸੀ ਪੂਰੀਆਂ।
ਤੇ ਜਿਨ੍ਹਾਂ ਨੇ ਗਾਲਾਂ ਕੱਢੀਆਂ ਨੇ, ਅੱਜ ਤੁਹਾਡੇ ਕੋਲ ਮੌਕਾ, ਉਹਨਾਂ ਨੂੰ ਜਵਾਬ ਦੇਣਾ ਹੋਵੇ ਫਿਰ?
ਨਹੀਂ ਨਹੀਂ ਮੈਮ, ਉਹ ਤਾਂ ਅੱਗੇ ਵੀ ਮੈਮ ਹੁਣ ਆਪਣੇ ਕੋਲ ਕੰਟੈਂਟ ਆਉਣੀ ਨਹੀਂ ਹੈ ਨਾ, ਆਪਾਂ ਕਿਸੇ ਨੂੰ ਮੈਮ ਆਪਾਂ ਨੂੰ ਬਹੁਤ ਮਾੜਾ ਕਹਿਣਗੇ, ਹਜੇ ਕਹਿਣਗੇ, ਕਿਹਾ ਵੀ ਹੈ, ਪਰ ਮੈਮ ਹਜੇ ਕਹਿਣਗੇ, ਬਟ ਮੈਮ ਆਪਾਂ ਬਰਾਬਰ ਨਹੀਂ ਕਹਿਣਾ। ਅਗਲੇ ਮੈਮ ਆਪਣੇ ਨਾਲ ਫਾਲਤੂ ਵੈਰ ਪਾਉਣਗੇ, ਪਰ ਮੈਮ ਆਪਾਂ ਫਾਲਤੂ ਨਿਗਾਹ 'ਚ ਨਹੀਂ ਹੋਣਾ, ਆਪਾਂ ਅਗਲੇ ਤੋਂ ਗਲਤ ਨਹੀਂ ਕਹਾਉਣਾ। ਆਪਾਂ ਜਿੱਥੇ ਸਹੀ ਹੈ ਮੈਮ ਸਹੀ ਹੈ, ਆਪਾਂ ਮੈਮ ਆਪਣਾ ਕੰਟੈਂਟ ਕਰ ਰਹੇ ਹਾਂ, ਆਪਾਂ ਮੈਮ ਆਪਣਾ ਆਪਣਾ ਬਣਾ ਰਹੇ, ਆਪਾਂ ਕਿਸੇ ਤੋਂ ਕੀ ਲੈਣਾ ਮੈਮ।
ਕੀ ਕੰਟੈਂਟ ਬਣਾ ਰਹੇ ਹੋ ਤੁਸੀਂ? ਤਾਂ ਕੁਝ ਮੈਂ ਤੁਹਾਨੂੰ ਕਿਹਾ ਆਪਣਾ ਟੈਲੈਂਟ ਦਿਖਾਓ, ਤੁਸੀਂ ਮੈਨੂੰ ਟੈਲੈਂਟ ਦਿਖਾ ਨਹੀਂ ਰਹੇ ਹੋ।
ਮੈਮ ਟੈ ਟੈਲੈਂਟ ਮੈਮ ਹੁਣ ਦਿਖਾਈਏ ਕਿ ਮੈਮ ਬਸ ਗੱਲਾਂ ਬਾਤਾਂ, ਤੁਹਾਨੂੰ ਪਤਾ ਸ਼ਾਇਰੀਆਂ ਵਗੈਰਾ ਚੱਲਦੀਆਂ ਨੇ ਹੋਰ।
ਸ਼ਾਇਰੀਆਂ ਬਹੁਤ ਸੋਹਣੀਆਂ ਕਰਦੇ ਹੋ। ਚਲੋ ਇੱਕ ਗੱਲ ਤਾਂ ਪੱਕੀ ਹੈ, ਹੈ ਨਾ, ਸ਼ਾਇਰੀ ਸੁਣਦੇ ਹਾਂ ਤੁਹਾਡੇ ਕੋਲੋਂ। ਅੱਜ ਕੀ ਲੈ ਕੇ ਆਏ ਹੋ? ਇਹ ਆਪ ਲਿਖਦੇ ਹੋ ਸ਼ਾਇਰੀਆਂ?
ਹਾਂਜੀ ਮੈਮ।
ਅ, ਕਿਵੇਂ ਕਿਵੇਂ ਮਾਈਂਡ ਦੇ ਵਿੱਚ ਆਉਂਦੀਆਂ ਨੇ?
ਮੈਮ ਬਸ ਤੁਹਾਨੂੰ ਪਤਾ ਦਿਲ ਟੁੱਟੇ ਹੋਏ ਨੇ ਮੈਮ, ਦਿਲ ਟੁੱਟਦਾ ਕਿਹਦਾ ਨਹੀਂ, ਮੈਮ ਟੁੱਟਦਾ ਕਿਹਦਾ ਨਹੀਂ, ਹਰੇਕ ਉੱਪਰ ਉੱਪਰੋਂ ਕਹਿ ਵੀ ਦਿੰਦਾ ਮੈਮ, ਹੱਸਦਾ ਵੀ ਹੈ ਹਨਾ, ਬਟ ਮੈਮ ਟੁੱਟਿਆ ਤਾਂ ਮੈਮ ਹਰੇਕ ਹੀ ਹੁੰਦਾ, ਕੋਈ ਨਹੀਂ ਹੁੰਦਾ ਮੈਮ ਵੀ ਇੱਦਾਂ ਕਹਿ ਦੇ ਹਨਾ ਵੀ ਮੈਂ ਟੁੱਟਿਆ ਨਹੀਂ, ਹਾਂ ਮੈਂ ਭੱਜਿਆ ਫਿਰਦਾ, ਮੈਂ ਨਜ਼ਾਰੇ ਨੇ। ਨਹੀਂ ਮੈਮ, ਜਿਹਦੇ ਮੈਮ ਮਨ 'ਚ ਦੁੱਖ ਹੁੰਦਾ ਨਾ, ਜਿਹਦੇ ਮੈਮ ਦਿਲ 'ਚ ਦਰਦ ਹੁੰਦਾ, ਉਹਨੂੰ ਪਤਾ ਹੁੰਦਾ। ਬਟ ਮੈਮ ਉੱਪਰੋਂ ਤਾਂ ਮੈਮ ਸਾਰੇ ਹੱਸਦੇ ਹੁੰਦੇ ਨੇ, ਹਰੇਕ ਕਹਿੰਦਾ, ਆਪਾਂ ਅਗਲਾ ਕਹਿੰਦਾ ਮੈਂ ਸ਼ੋਅ ਨਹੀਂ ਕਰਦਾ, ਮੇਰੀ ਬੇਇੱਜ਼ਤੀ ਹੋ ਜਾਊਗੀ, ਅਗਲਾ ਮੈਮ ਫੀਲ ਕਰਦਾ। ਬਟ ਨਹੀਂ, ਟੁੱਟਿਆ ਤਾਂ ਹੁੰਦਾ ਹੀ ਹੈ ਮੈਮ, ਚਾਹੇ ਛੋਟੇ ਹੁੰਦੇ ਟੁੱਟਿਆ ਹੋਵੇ, ਚਾਹੇ ਵਿਆਹ ਤੋਂ ਬਾਅਦ ਟੁੱਟਿਆ ਹੋਵੇ, ਚਾਹੇ ਮੈਮ ਤਲਾਕ ਹੋ ਜਾਵੇ, ਕੁਛ ਵੀ ਹੋ ਜਾਵੇ, ਬਟ ਮੈਮ ਪਹਿਲਾਂ ਦਿਲ ਟੁੱਟਿਆ ਹੀ ਹੁੰਦਾ। ਕੋਈ ਨਹੀਂ ਮੈਮ ਇੱਦਾਂ ਹੁੰਦਾ ਵੀ ਇਕੱਲਾ ਫਿਰੀ ਜਾਵੇ, ਇਹ ਮੈਮ ਵਹਿਮ ਹੈ ਨਾ, ਕਈ ਕਹਿ ਦਿੰਦੇ ਨੇ, ਬਟ ਮੈਮ ਨਹੀਂ।
ਤੇ ਜਦੋਂ ਫੋਲੋਅਰਸ ਵੱਧ ਗਏ ਇੰਸਟਾਗ੍ਰਾਮ ਤੇ, ਤੁਸੀਂ ਵਾਇਰਲ ਹੋ ਗਏ ਹਨਾ, ਤੇ ਆਈ ਨਹੀਂ ਸਹੇਲੀ ਵਾਪਿਸ?
ਨਹੀਂ ਮੈਮ।
ਕਿਉਂ?
ਮੈਮ ਮੈਂ ਮੈਸੇਜ ਨਹੀਂ ਕੀਤਾ।
ਮੈਸੇਜ ਕਰਨ ਤੋਂ ਹੀ ਵਾਪਿਸ ਆਣਾ ਸੀ ਯਾਰ, ਇਦਾਂ ਨਹੀਂ ਆਣਾ ਸੀ ਉਹਨੇ।
ਨਹੀਂ ਮੈਮ, ਫਿਰ ਅਗਲੀ ਅਗਲੀ ਮੈਮ ਜਦੋਂ ਕਹਿੰਦੀ ਹੈ ਮੇਰਾ ਲੈਵਲ ਹੈ, ਬਸ ਮੈਮ ਫਿਰ ਆਪਣਾ ਵੀ ਸਟੈਂਡ ਹੈ।
ਅੱਛਾ, ਉਹਦਾ ਕਿਹੜਾ ਲੈਵਲ ਹੈ, ਕੀ ਕਰਦੀ ਉਹ?
ਕਰਦੀ ਤਾਂ ਕੁਛ ਨਹੀਂ ਮੈਮ, ਸਟੱਡੀ ਉਹ ਕਰਦੀ ਆ।
ਫਿਰ ਲੈਵਲ ਮਤਲਬ ਕਿਵੇਂ, ਕੀ ਕੀ ਲੈਵਲ ਹੈ ਉਹਦਾ?
ਮੈਮ ਅਗਲੀ ਮਤਲਬ ਮੈਮ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਜਿਹੜੀ ਅਗਲੀ ਦੀ ਸੋਚ ਆਪਾਂ ਤੁਹਾਨੂੰ ਦੱਸੀ ਆ, ਅਗਲੀ ਨੇ ਜਿੱਦਾਂ ਕਿਹਾ ਸੀ ਆਪਾਂ ਵੀ।
ਫਿਰ ਤੁਸੀਂ ਕਿਹਾ ਨਹੀਂ ਸੀ ਪਹਿਲੇ ਯਾਰੀ ਲਾਈ ਕਿਉਂ, ਜੇ ਪਹਿਲੇ ਮੈਂ ਮੇਰਾ ਲੈਵਲ ਲੱਗਿਆ ਹੀ ਨਹੀਂ ਸੀ, ਫਿਰ ਯਾਰੀ ਕਿਉਂ ਲਾਈ ਤੂੰ?
ਮੈਮ ਬਸ ਤੁਹਾਨੂੰ ਪਤਾ ਹਰੇਕ ਪੈਸਾ ਦੇਖ ਕੇ।
ਉਹਨੂੰ ਲੱਗਿਆ ਤੁਸੀਂ ਅਮੀਰ ਹੋ?
ਲੱਗਿਆ ਕਿ ਮੈਮ ਉਹ ਤਾਂ ਉਹਨੂੰ ਪਤਾ ਹੀ ਸੀਗਾ, ਦੇਖਦੀ ਰਹਿੰਦੀ ਜਦ ਘਰ ਮੂਹਰੇ ਲੰਘਣਾ, ਕਦੇ ਕੀ ਖੜਾ, ਕਦੇ ਕਿਹੜਾ ਸਾਧਨ ਖੜਾ, ਕਦੇ ਕੀ, ਹਰੇਕ ਨੂੰ ਹੀ ਲੱਗਦਾ ਮੈਮ।
ਫਿਰ?
ਫਿਰ ਕੀ ਮੈਮ, ਅਗਲੀ ਨੇ ਕਦੇ ਬੁਲਾਇਆ ਨਹੀਂ ਨਾ ਆਪਾਂ ਬੁਲਾਇਆ, ਅਗਲੀ ਦੇਖ ਲਈ ਆਪਾਂ ਮੂੰਹ ਸਾਈਡ ਕਰ ਲੈਂਦੇ ਹਾਂ, ਅਗਲੀ ਪਿਆਰ ਨਾਲ ਬੁਲਾਉਂਦੀ ਵੀ ਆਪਾਂ ਸਾਈਡ 'ਤੇ ਹੋ ਕੇ ਲੰਘ ਜਾਂਦੇ ਹਾਂ, ਬਟ ਨਹੀਂ ਤੇ ਨਹੀਂ।
ਨਹੀਂ ਤੇ ਨਹੀਂ।
ਹਾਂਜੀ, ਜਿੱਥੇ ਮੈਮ ਅੜੀ ਦੀ ਗੱਲ ਅੜੀ ਦੀ, ਨਹੀਂ ਤੇ ਨਹੀਂ, ਬਸ ਗੱਲ ਖਤਮ।
ਰੋਣ ਕਿਉਂ ਲੱਗ ਪਏ ਹੋ ਫਿਰ?
ਨਹੀਂ ਨਹੀਂ ਮੈਮ, ਰੋ ਰੋਣਾ ਤਾਂ ਕਿਉਂ ਹੈ ਮੈਮ, ਬਸ ਹੁੰਦਾ ਹੀ ਹੈ ਮੈਮ।
ਕੀ ਹੁੰਦਾ ਹੈ?
ਬਸ ਮੈਮ ਵੀ ਛੱਡੋ ਮੈਮ, ਬਸ ਦੱਸਿਆ ਨਹੀਂ ਆਉਂਦਾ।
ਨਹੀਂ, ਤੁਸੀਂ ਰੋ ਰਹੇ ਹੋ।
ਨਹੀਂ ਨਹੀਂ ਮੈਮ, ਰੋ ਥੋੜ੍ਹੀ ਰਿਹਾ।
ਅੱਛਾ।
ਰੋਣਾ ਕਿਉਂ ਹੈ ਮੈਮ?
ਅੱਛਾ।
ਖੁਸ਼ੀ ਨਾਲ ਆਇਆ, ਖੁਸ਼ੀ ਖੁਸ਼ ਹੋ ਕੇ ਜਾਣਾ ਬਸ।
ਕੀ ਸ਼ਾਇਰੀ ਲਿਖੀ ਹੈ, ਉਹਦੇ ਵਾਸਤੇ ਲਿਖੀ ਹੈ? ਪਹਿਲੇ ਦੱਸੋ ਕਿ ਅਮ, ਕਿੰਨੇ ਟਾਈਮ ਪਹਿਲੇ ਲਿਖੀ?
ਯੈਸ ਮੈਮ। ਸੌਹਾਂ ਖਾਂਦੀ ਸੀ ਮੈਮ।
ਕੀ ਸੋਹਾਂ ਖਾਂਦੀ ਸੀ?
ਗੁਰੂ ਘਰ ਦੀਆਂ ਮਾਵਾਂ ਦੀਆਂ, ਵੀ ਤੇਰੇ ਤੋਂ ਕਦੇ ਨਹੀਂ ਦੂਰ ਹੁੰਦੀ, ਜੇ ਤੇਰੇ ਤੋਂ ਦੂਰ ਹੋ ਗਈ ਮੈਂ ਮਰ ਜੂ, ਮੈਂ ਨਹਿਰ 'ਚ ਛਾਲ ਮਾਰੂ, ਬਾਹ ਮਾਰੂ। ਬਸ ਮੈਂ ਫਿਰ ਤੁਹਾਨੂੰ ਪਤਾ ਲਿਖਿਆ ਜਾਂਦਾ, ਮਨ 'ਚ ਰਹਿ ਜਾਂਦਾ ਮੈਮ, ਫਿਰ ਦੱਸਿਆ ਤਾਂ ਜਾਂਦਾ ਨਹੀਂ, ਬਸ ਉਹ ਲਿਖਿਆ ਹੀ ਜਾਂਦਾ।
ਸੁਣਾਓ ਕੀ ਲਿਖਿਆ ਹੈ? ਪੇਸ਼ ਕਰੋ।
ਕਹਿੰਦਾ ਕਹਿੰਦਾ ਕੋਈ ਟਾਈਮ ਕਹਿੰਦੀ ਹੁੰਦੀ ਸੀ ਤੇਰੇ ਤੋਂ ਬਿਨਾਂ ਮੈਂ ਕਿਤੇ ਨਹੀਂ ਜਾਊਂਗੀ, ਸਹੁੰ ਵਾਹਿਗੁਰੂ ਦੀ ਕਿਸੇ ਹੋਰ ਤੇ ਨਹੀਂ, ਕਹਿੰਦੀ ਕਿਸੇ ਹੋਰ ਨੂੰ ਨਹੀਂ ਚਾਹੂੰਗੀ। ਕਹਿੰਦੀ ਸੀ ਸਾਰਿਆਂ ਤੋਂ ਵੱਖ ਇੱਕ ਸਾਈਡ ਤੈਨੂੰ ਰੱਖ ਲਿਆ, ਹਫਤਾ ਟਾਈਮ ਪਾਸ ਕਰਕੇ ਮੇਰੇ ਨਾਲ ਮੈਡਮ ਉਹਨੇ ਕਿਸੇ ਹੋਰ ਨੂੰ ਤੱਕ ਲਿਆ।
ਬਹੁਤ ਸੈਡ ਲਵ ਸਟੋਰੀ ਹੈ। ਬਸ ਹਫਤੇ ਦਾ ਰਿਲੇਸ਼ਨਸ਼ਿਪ ਸੀ ਤੁਹਾਡਾ?
Yes ma'am.
ਅੱਛਾ, ਹੋਰ ਕਿਹੜੀਆਂ ਸ਼ਾਇਰੀਆਂ ਲਿਖੀਆਂ ਨੇ?
ਕਹਿੰਦਾ ਕਹਿੰਦਾ ਰੱਬ ਕੋਲ ਫਰਿਆਦ ਕਿ ਮੈਂ ਤੈਨੂੰ ਕਰਾਂ ਮੈਂ ਬਸ ਯਾਦ, ਮੈਨੂੰ ਕਦੇ ਨਾ ਭੁਲਾਈ ਜੇ ਕੋਈ ਆਇਆ ਮੇਥੋਂ ਬਾਅਦ।
ਵਾਹ ਵਾਹ ਵਾਹ। ਅੱਛਾ, ਇਹ ਸਿਰਫ ਸਹੇਲੀਆਂ ਭੈਣਾਂ ਤੇ ਹੀ ਮਤਲਬ ਸ਼ਾਇਰੀਆਂ ਲਿਖੀਆਂ ਨੇ ਜਾਂ ਹੋਰ ਕੋਈ ਅਮ, ਹੋਰ ਕਿਸੇ ਚੀਜ਼ ਤੇ ਵੀ ਲਿਖੀ ਹੈ ਸ਼ਾਇਰੀ? ਦੋਸਤਾਂ ਤੇ, ਮਾਂ ਤੇ, ਹੋਰ ਕਿਸੇ ਤੇ ਲਿਖੀ ਹੈ ਸ਼ਾਇਰੀ?
ਦੋਸਤਾਂ 'ਤੇ ਮੈਮ ਹਜੇ ਤਾਂ ਲਿਖੀ ਨਹੀਂ ਕਿਸੇ, ਮੈਮ ਹਜੇ ਤਾਂ ਸੈਡ ਹੀ ਚੱਲ ਰਹੀਆਂ ਨੇ।
ਕਿਉਂ ਸੈਡ ਕਿਉਂ ਚੱਲ ਰਹੀ ਹੈ?
ਮੈਮ ਸੈਡ ਲਿਖੀਆਂ ਜਾਂਦੀਆਂ ਨੇ ਤਾਂ ਕਰਕੇ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਦੋਸਤਾਂ ਨੇ ਕਿੰਨਾ ਕੀ ਸਾਥ ਦਿੱਤਾ ਫਿਰ ਤੁਹਾਨੂੰ ਮੂਵ ਔਨ ਕਰਾਉਣ ਦੇ ਵਿੱਚ?
ਮੈਮ ਦੋਸਤਾਂ ਦਾ ਸਾਥ ਰਹਿੰਦਾ ਵੀ ਆ, ਜਿਹੜੇ ਮੈਮ ਕਲੋਜ਼ ਹੁੰਦੇ ਨੇ। ਮੈਮ ਹੁਣ ਵੱਡੇ ਭਰਾ ਦਾ ਮੈਨੂੰ ਸਾਥ ਪੂਰਾ, ਉਹ ਵੀ ਮੈਮ ਯਾਰਾਂ ਵਾਂਗੂ ਰਹਿੰਦਾ, ਡੈਡੀ ਵੀ ਯਾਰਾਂ ਵਾਂਗੂ ਰਹਿੰਦੇ ਨੇ।
ਹੂੰ।
ਬਟ ਕੋਈ ਇੱਦਾਂ ਦੀ ਗੱਲ ਨਹੀਂ ਹੈ ਨਾ, ਜਿੱਥੇ ਮੈਮ ਘਰ ਦੇ ਖੜ੍ਹ ਜਾਂਦੇ ਨੇ ਉੱਥੇ ਕੋਈ ਨਹੀਂ ਖੜ੍ਹਦਾ। ਜਿੱਥੇ ਯਾਰ ਆਪਾਂ ਕਹਿ ਦਿੰਦੇ ਕਿ ਯਾਰ ਯਾਰ ਵੀ ਮੈਮ ਖੜ੍ਹਦੇ ਨੇ ਕੋਈ ਜਿਹੜੇ ਮੈਮ ਦਿਲ ਦੇ ਕਰੀਬ ਹੁੰਦੇ ਨੇ, ਜਿਹੜੇ ਸਮਝਦੇ ਨੇ ਹਾਂ ਇਹ ਆਪਣਾ ਕੁਛ ਹੈਗਾ, ਉਹ ਖੜ੍ਹਦੇ ਨੇ। ਨਹੀਂ ਮੈਮ ਕੋਈ ਨਹੀਂ ਖੜ੍ਹਦਾ ਅੱਜ ਦੇ ਟਾਈਮ 'ਚ ਤਾਂ ਮੈਮ ਹਰੇਕ ਹੀ ਕਹਿੰਦਾ ਦੁਨੀਆਂਦਾਰੀ ਗੰਦੀ ਹੈ, ਬਟ ਮੈਮ ਕੋਈ ਨਹੀਂ ਖੜ੍ਹਦਾ। ਮੈਂ ਤਾਂ ਦੇਖਿਆ ਮੈਮ, ਮੈਂ ਤਿੰਨ ਚਾਰ ਵਾਰ ਫਸਿਆ ਮੈਂ ਬਹੁਤ ਭੈੜਾ, ਬਟ ਮੈਮ ਮੇਰੇ ਨਾਲ ਕੋਈ ਨਹੀਂ ਖੜ੍ਹਿਆ। ਮੈਮ ਬਸ ਭਰਾ ਖੜ੍ਹਿਆ, ਮੰਮੀ ਡੈਡੀ ਖੜ੍ਹੇ ਨੇ, ਕੋਈ ਨਹੀਂ ਖੜ੍ਹਿਆ ਉਹ ਤੋਂ ਬਾਅਦ।
ਇਹੋ ਜਿਹਾ ਕਿੱਥੇ ਫਸ ਗਏ ਸੀ?
ਬਸ ਮੈਮ ਦੱਸਿਆ ਨਹੀਂ ਜਾਂਦਾ ਮੈਮ, ਹੋ ਗਿਆ ਸੀ ਬਸ ਕੁਛ।
ਕੀ ਹੋਇਆ ਸੀ, ਦੱਸੋ ਤਾਂ ਸਹੀ, ਆਏ ਹੋ ਤਾਂ ਖੁੱਲ ਕੇ ਬੋਲੋ।
ਬਸ ਮੈਮ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਕੋਈ ਘਰ ਆ ਵੀ ਕੋਈ ਕੁੜੀ ਦੇ ਘਰ ਦੇ ਨਾਮ ਲਾ ਦੇਣੇ ਫਰੀ ਜਦੋਂ ਹੁੰਦੇ ਨੇ ਸੱਤ ਦੇ ਨਾਲ ਕੋਈ ਨਹੀਂ ਖੜ੍ਹਦਾ ਮੈਮ, ਸਾਰੇ ਭੱਜ ਗਏ ਸੀ।
ਹਮ।
ਨਾਮ ਮੇਰਾ ਲਾ ਤਾ, ਨੰਬਰ ਦਿੱਤਾ, ਘਰ ਦਾ ਐਡਰੈਸ ਦਿੱਤਾ।
ਕੀ ਮਤਲਬ ਕੁੜੀ ਦਾ ਕੀ ਫਸ ਗਏ ਸੀ?
ਬਸ ਮੈਮ ਉੱਦਾਂ ਵੀ ਜਿੱਦਾਂ ਮੈਮ ਫਰੈਂਡ ਸਰਕਲ ਹੁੰਦਾ, ਸਾਰੇ ਇਕੱਠੇ ਹੁੰਦੇ ਆ ਅਤੇ ਕੁੜੀ ਦੇ ਘਰਦਿਆਂ ਨੇ ਕਿਤੇ ਗਲਤ ਸਮਝ ਲਿਆ, ਫਰੈਂਡ ਸਰਕਲ ਹੁੰਦਾ ਹੀ ਆ, ਉਹਨੇ ਕਿਤੇ ਉਹਨਾਂ ਨੇ ਕਿਤੇ ਗਲਤ ਸਮਝ ਲਿਆ, ਅਗਲੇ ਆ ਕੇ ਗਲ ਪੈ ਗਏ। ਬਸ ਫਿਰ ਮੈਮ ਤੁਹਾਨੂੰ ਪਤਾ ਜਿਵੇਂ ਅਗਲੇ ਤਿੰਨ ਤੋਂ ਪੰਜ ਹੋ ਗਏ, ਫਿਰ ਮੈਮ ਮੈਨੂੰ ਨੌ ਤੋਂ ਗਿਆਰਾਂ ਹੋਣਾ ਪੈ ਗਿਆ।
ਕੁੜੀ ਦੇ ਘਰਦਿਆਂ ਨੇ ਫੈਂਟਾ ਚਾੜਿਆ ਫਿਰ ਤੁਹਾਡਾ?
ਨਹੀਂ ਨਹੀਂ ਮੈਮ, ਉਹਨਾਂ ਦਾ ਜ਼ਰੂਰ ਚੜ੍ਹਿਆ ਸੀ। ਪਤਾ ਨਹੀਂ ਮੈਮ ਹੱਥ ਲਵਾਉਣ ਦਿੰਦੇ ਇੰਨੀ ਛੇਤੀ।
ਅੱਛਾ।
ਹੈਂ ਅੱਜ ਕੱਲ੍ਹ ਮਰਜ਼ੀ ਘਰਦਿਆਂ ਦੀ ਘੱਟ ਚੱਲਦੀ ਹੈ, ਕਿਉਂਕਿ ਕਈ ਤਾਂ ਬੀਸੀ ਕੁੜੀ ਪਿੱਛੇ ਘਰ ਦੇ ਖੋਹਣ ਲੱਗ ਗਏ, ਜਿਹੜੀ ਨੌ ਮਹੀਨੇ ਮਾਂ ਢਿੱਡ 'ਚ ਪਾਲਦੀ ਆ, ਉਹਦੇ ਖਿਆਲ ਲੋਕੀ ਭੁੱਲ ਜਾਂਦੇ ਨੇ, ਕਿਉਂਕਿ ਮੈਮ ਅੱਜ ਕੱਲ੍ਹ ਔਨਲਾਈਨ ਹੀ ਰਿਸ਼ਤੇ ਹੋਣ ਲੱਗ ਗਏ।
ਵਾਹ ਵਾਹ ਵਾਹ।
ਕਹਿੰਦਾ ਕਹਿੰਦਾ ਸੋਹਣੀ ਐ ਪਰ ਉਹਦੇ ਵਾਂਗੂ ਐਨ ਤਾਂ ਨਹੀਂ ਤੂੰ, ਮੈਨੂੰ ਲੱਗਦਾ ਰਹਿੰਦਾ ਯਾਰ ਕਿਤੇ ਪੈਸੇ ਦੀ ਭੈਣ ਤਾਂ ਨਹੀਂ ਤੂੰ। ਕਹਿੰਦਾ ਹੋਰਾਂ ਵਿੱਚ ਤੈਨੂੰ ਮੈਂ ਕਦੇ ਗਿਣਿਆ ਨਹੀਂ, ਹੋਰਾਂ ਨਾਲੋਂ ਜੁਦਾ ਤੂੰ, ਕੌਣ ਕਹਿੰਦਾ ਯਾਰ ਤੈਨੂੰ ਮੈਂ ਰੱਬ ਨਹੀਂ ਵੇਖਿਆ, ਤੁਰਦਾ ਫਿਰਦਾ ਖੁਦਾ ਤੂੰ।
ਵਾਓ ਵਾਓ ਵਾਓ। ਇਹ ਇਹ ਸਾਰੀਆਂ ਸ਼ਾਇਰੀਆਂ ਤੁਸੀਂ ਉਸ ਅ, ਜ਼ਾਲਿਮ ਨੂੰ ਡੈਡੀਕੇਟ ਕੀਤੀਆਂ ਸੀ ਜਿਹੜੀ ਤੁਹਾਨੂੰ ਹਫਤੇ ਵਿੱਚ ਹੀ ਛੱਡ ਕੇ ਚਲੀ ਗਈ?
ਹਾਂਜੀ। ਕਹਿੰਦਾ ਕਹਿੰਦਾ ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ, ਇਹਨੂੰ ਫੋਨ ਨਹੀਂ ਲਾਉਣਾ, ਉਹਨੂੰ ਨਹੀਂ ਬੁਲਾਉਣਾ, ਤੈਨੂੰ ਤਾਂ ਜਿਵੇਂ ਦੁੱਧ 'ਚ ਖਾਣਾ ਮਿਲ ਗਿਆ। ਤੇਰੀ ਸੁਣਦਾ ਰਿਹਾ ਮੈਂ, ਉਹ ਵੱਖਰੀ ਗੱਲ ਆ, ਮੈਂ ਸੁਣਿਆ ਵੀ ਤੇਰਾ ਨਵਾਂ ਸੱਜਣ ਵੀ ਹੁਣ ਸਾਥੋਂ ਸਿਆਣਾ ਮਿਲ ਗਿਆ।
ਸੁਣਾਈਆਂ ਉਹਨੂੰ ਸਾਰੀਆਂ ਸ਼ਾਇਰੀਆਂ?
ਨਹੀਂ ਮੈਮ, ਕਦੇ ਮੁਲਾਕਾਤ ਹੀ ਨਹੀਂ ਹੋਈ ਹੁਣ।
ਹੋਰ ਦੱਸੋ, ਕੀ ਗੱਲਬਾਤ ਕਰਨਾ ਚਾਹੁੰਦੇ ਹੋ ਸਟੂਡੈਂਟ ਲਾਈਫ 'ਚ ਲਾਈਫ?
ਸਟੂਡੈਂਟ ਲਾਈਫ ਤਾਂ ਮੈਮ ਬਾਹਲੀ ਘੈਂਟ ਆ ਪੂਰੀ, ਸਾਰੇ ਮੈਮ ਭਰਾ ਨੇ, ਸਾਰੇ ਨਾਲ ਖੜ੍ਹਦੇ ਨੇ। ਯੂਨੀਵਰਸਿਟੀ ਦੇ ਵਿੱਚ ਮੈਮ ਇੱਕ ਦੇ ਇੱਕ ਬੰਦਾ ਘੈਂਟ ਤੋਂ ਘੈਂਟ ਮਿਲਿਆ।
ਨਹੀਂ, ਤੁਹਾਨੂੰ ਬੱਚਿਆਂ ਨੂੰ ਕੋਈ ਕੰਮ ਨਹੀਂ ਹੈਗਾ ਆਪਣਾ? ਕਾਲਜ ਜਾਓ, ਪੜ੍ਹਾਈਆਂ ਕਰੋ, ਘਰ ਨੂੰ ਵਾਪਿਸ ਆਓ। ਕਿਹੜੇ ਪੰਗਿਆਂ ਦੇ ਵਿੱਚ ਪਏ ਰਹਿੰਦੇ ਹੋ? ਭਰਾ ਖੜਦਾ, ਇਹ ਖੜਦਾ, ਯਾਰ ਮਿੱਤਰ ਖੜਦੇ ਨੇ ਨਾਲ।
ਖੜਦੇ ਨੇ ਮੈਮ ਫਿਰ।
ਖੜਦੇ ਖੜਦੇ ਤਾਂ ਇੱਦਾਂ ਕਹਿੰਦੇ ਹੋ ਜਿਵੇਂ ਪਤਾ ਨਹੀਂ ਕਿਹੜੇ ਵੱਡੇ ਡੀਸੀ ਲੱਗੇ ਹੋ ਤੇ ਕਿਹੜੇ ਪੰਗੇ ਪਾਏ ਹੋਏ ਨੇ। ਸਿੱਧਾ ਘਰਦਿਆਂ ਨੇ ਪੜ੍ਹਨ ਭੇਜਿਆ, ਪੈਸੇ ਲਾਉਂਦੇ ਨੇ, ਪੜ੍ਹੋ ਜਾ ਕੇ। ਕਿਹੜੇ ਪੰਗਿਆਂ 'ਚ ਪਏ ਰਹਿੰਦੇ ਹੋ ਤੁਸੀਂ?
ਨਹੀਂ ਨਹੀਂ ਮੈਮ, ਉਹ ਤਾਂ ਮੈਮ ਉੱਦਾਂ ਤੁਰਦੇ ਫਿਰਦੇ ਹੋ ਜਾਂਦਾ।
ਤੁਰਦੇ ਫਿਰਦੇ ਕਿਵੇਂ ਹੋ ਜਾਂਦੇ ਨੇ ਪੰਗੇ?
ਬਸ ਮੈਮ ਉਹੀ ਮੈਮ ਗੱਲਾਂ ਬਣਾ ਲੈਂਦੇ ਨੇ, ਅੱਖ 'ਚ ਅੱਖ ਪਾਈ, ਵਾਹ ਕਰੀ, ਬਸ ਇੱਦਾਂ ਹੋ ਜਾਂਦਾ।
ਇਹ ਕਿਹੜੇ ਪੰਗੇ, ਮੈਨੂੰ ਦੱਸੋ ਅੱਜ। ਇਹ ਫੋਨ ਤੁਸੀਂ ਸਾਈਡ 'ਚ ਰੱਖ ਦਿਓ, ਸ਼ਾਇਰੀਆਂ ਆਪਾਂ ਬਹੁਤ ਸੁਣ ਲਈਆਂ।
ਨਹੀਂ।
ਇਹ ਮੈਨੂੰ ਦੱਸੋ ਕਿ ਇਹ ਜਿਹੜੇ ਕਹਿੰਦੇ ਨੇ ਕਿ ਖੜਦੇ ਨੇ ਯਾਰ, ਕਿੱਥੇ ਖੜਦੇ ਨੇ ਯਾਰ ਇਹ?
ਬਸ ਮੈਮ ਖੜ੍ਹ ਜਾਂਦੇ ਨੇ, ਜਿੱਥੇ ਮੈਮ ਲੋੜ ਪੈਂਦੀ ਉੱਥੇ ਖੜ੍ਹ ਜਾਂਦੇ ਨੇ।
ਨਹੀਂ, ਸਟੂਡੈਂਟ ਲਾਈਫ ਦੇ ਵਿੱਚ ਤੁਹਾਨੂੰ ਪੜ੍ਹਨ ਭੇਜਦੇ ਨੇ ਘਰ ਦੇ, ਹਨਾ? ਪੜ੍ਹਿਆ ਕਰੋ ਜਾ ਕੇ, ਕਿਹੜੇ ਪੰਗਿਆਂ 'ਚ ਪਏ ਰਹਿੰਦੇ?
ਨਹੀਂ ਨਹੀਂ ਮੈਮ, ਪੜ੍ਹਦੇ ਵੀ ਆ ਮੈਮ, ਸਵੇਰੇ ਨੌ ਤੋਂ ਚਾਰ ਪੜ੍ਹਦੇ ਹੀ ਆ, ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਇੱਦਾਂ।
ਤੇ ਪੰਗੇ ਪਾਉਣ ਦਾ ਟਾਈਮ ਕਿੱਥੇ ਮਿਲਦਾ ਹੈ ਫਿਰ?
ਪੰਗੇ ਮੈਮ ਅਸੀਂ ਆਪ ਨਹੀਂ ਲੈਂਦੇ, ਸਾਡੇ ਨਾਲ ਆਪ ਲੈਂਦੇ ਨੇ ਲੋਕ।
ਅੱਛਾ, ਕਿਹੋ ਜਿਹੇ ਪੰਗੇ ਹੁੰਦੇ ਨੇ, ਦੱਸੋ?
ਬਸ ਮੈਮ ਨੂੰ ਕਿਹਾ ਜੇ ਕਿ ਜਿਵੇਂ ਮੈਮ ਅਗਲਾ ਕੋਈ ਗੱਲ ਬਣਾ ਲੈਂਦਾ ਮੈਮ, ਜਿੱਦਾਂ ਗੱਲਾਂ ਬਣ ਜਾਂਦੀਆਂ ਨੇ ਉੱਦਾਂ ਮੈਮ ਗੱਲਾਂ ਵਧਾ ਲੈਂਦੇ ਨੇ।
ਹੂੰ।
ਫਿਰ ਮੈਮ ਤੁਹਾਨੂੰ ਪਤਾ ਹੀ ਨੌ ਤੋਂ ਗਿਆਰਾਂ ਹੋਣਾ ਪੈ ਜਾਂਦਾ।
ਛੋਟੇ ਬੱਚਿਆਂ ਵਾਲੇ ਪੰਗੇ ਹੁੰਦੇ ਨੇ, ਪੈਨਸਿਲ ਖੋਹ ਲਈ, ਪੈਨ ਖੋਹ ਲਿਆ?
ਨਹੀਂ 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 ਮੈਮ, ਵੱਡੇ ਵੱਡੇ ਪੰਗੇ ਹੁੰਦੇ ਨੇ।
ਵੱਡੇ ਵੱਡੇ ਪੰਗੇ ਕਿਹੋ ਜਿਹੇ ਹੁੰਦੇ ਨੇ, ਮੈਨੂੰ ਦੱਸੋ। ਮੈਂ ਵੀ ਸਟੂਡੈਂਟ ਲਾਈਫ ਦੇਖੀ ਹੈ, ਬਟ ਮੇਰੇ ਕਦੀ ਪੰਗੇ ਨਹੀਂ ਹੋਏ।
ਮੈਮ ਕੁੜੀਆਂ ਦੇ ਪੰਗੇ ਨਹੀਂ ਨਾ ਹੁੰਦੇ।
ਤੇ ਮੁੰਡਿਆਂ ਦੇ ਕਿਹੜੇ ਪੰਗੇ ਹੁੰਦੇ ਨੇ?
ਮੈਮ ਪੰਗੇ ਬਸ ਊਂ ਜਦੋਂ ਆਪਸ 'ਚ ਚੌੜ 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 'ਚ ਕਈ ਵਾਰ ਹੋ ਜਾਂਦਾ ਮੈਮ, ਨਹੀਂ ਪਤਾ ਲੱਗਦਾ।
ਜਿਵੇਂ ਕਿ ਕਿਹੜੇ ਪੰਗੇ, ਦੱਸੋ? ਇਹੋ ਜਿਹੇ ਕੀ ਪੰਗੇ ਕਰਦੇ ਹੋ?
ਮੈਮ ਮੈਂ ਤਾਂ ਕੋਈ ਪੰਗੇ ਨਹੀਂ ਕਰਦੀ, ਐ ਤਾਂ ਮੈਮ ਇਕੱਠੇ ਹੀ ਰਹਿੰਦੇ ਹਾਂ।
ਬਸ ਚੌੜ ਮਾਰਨ ਨੂੰ ਬੋਲ ਦੇਈਦਾ ਹੈ ਨਾ ਕਿ ਭਰਾ ਨੇ, ਇਹ ਸਾਥ ਦਿੰਦੇ ਨੇ, ਇਹ ਉਹ।
ਹਾਂਜੀ, ਆਪਸ 'ਚ।
ਮੈਨੂੰ ਤਾਂ ਲੱਗਦਾ ਬਸ ਚੌੜ ਵਾਲੀਆਂ ਗੱਲਾਂ ਨੇ। ਕਿਹੜੇ ਤੁਹਾਡੇ ਵਰਗਿਆਂ ਦੇ ਕਿਹੜੇ ਪੰਗੇ ਹੋਣਗੇ ਜਿਹੜੇ ਬੱਚੇ ਨੇ ਛੋਟੇ ਛੋਟੇ ਪੜ੍ਹਨ ਜਾਂਦੇ ਨੇ?
ਨਹੀਂ ਨਹੀਂ ਮੈਮ, ਅਸੀਂ ਮੈਮ ਊਂ ਬੱਚੇ ਲੱਗਦੇ ਬਟ ਬੱਚੇ ਤਾਂ ਨਹੀਂ।
ਬੱਚੇ ਤਾਂ ਨਹੀਂ। ਅੱਛਾ, ਕਿੰਨੀ ਸੈਲਰੀ ਹੈ ਤੁਹਾਡੀ ਮੰਥਲੀ, ਕੀ ਕਰਦੇ ਹੋ?
ਨਹੀਂ ਨਹੀਂ ਮੈਮ, ਸਟੱਡੀ ਕਰਦੇ ਹਾਂ, ਕੰਮ ਕਾਰ ਤਾਂ ਕੋਈ ਨਹੀਂ ਹਜੇ।
ਅੱਛਾ।
ਹਾਂਜੀ, ਸਟੱਡੀ ਚੱਲਦੀ ਹੈ ਮੈਮ, ਕਰੀ ਜਾਂਦੇ ਹਾਂ। ਥੀਏਟਰ ਐਂਡ ਮਿਊਜ਼ਿਕ ਚੱਲ ਰਿਹਾ ਮੈਮ ਮੇਰਾ।
ਹਾਂ, ਤੇ ਹਾਲੇ ਤੁਸੀਂ ਕਿਹਾ ਕਿ ਅਸੀਂ ਬੱਚੇ ਨਹੀਂ ਹੈਗੇ ਆ, ਹਨਾ? ਤੇ ਫਿਰ ਖਰਚਾ ਪਾਣੀ ਕਿਵੇਂ ਚੱਲਦਾ ਹੈ?
ਖਰਚਾ ਪਾਣੀ ਮੈਮ ਬਸ ਐਸ਼ ਮਿਲੀ ਜਾਂਦੀ ਹੈ ਘਰੋਂ।
ਘਰਦਿਆਂ ਦੇ ਸਿਰ ਤੇ?
ਹਾਂਜੀ।
ਹਾਂ, ਤੇ ਫਿਰ ਬੱਚੇ ਨਹੀਂ ਤੇ ਹੋਰ ਕੀ ਹੋ, ਦੱਸੋ?
ਨਹੀਂ ਨਹੀਂ ਮੈਮ, ਮੈਂ ਤਾਂ ਬੱਚੇ ਹੀ ਆ ਘਰਦਿਆਂ ਦੇ ਤਾਂ।
ਅੱਛਾ, ਅੱਜ ਬ੍ਰੇਕਫਾਸਟ ਦੇ ਵਿੱਚ ਕੀ ਖਾਧਾ ਸੀ?
ਨਹੀਂ ਮੈਮ, ਅੱਜ ਤਾਂ ਰੋਟੀ ਓ ਖਾਧੀ ਸੀ, ਮੰਮੀ ਨੇ ਪਰੌਂਠੇ ਜਿਹੇ ਬਣਾ ਕੇ ਭੇਜੇ ਸੀ, ਕਹਿੰਦੇ ਚੱਲ ਜਾ ਰਹੇ ਹਾਂ, ਬੈਸਟ ਆਫ ਲੱਕ ਕਹਿੰਦੇ ਚੱਲ ਜਾ ਕਹਿੰਦੇ ਫਿਰ।
ਕੀ ਕਿਹਾ ਮੰਮੀ ਨੂੰ, ਕੀ ਕਰਨ ਜਾ ਰਹੇ ਹੋ?
ਮੈਂ ਕਿਹਾ ਮੰਮੀ ਮੈਂ ਇੰਟਰਵਿਊ 'ਤੇ ਚੱਲਿਆ, ਮੈਂ ਕਿਹਾ ਚੰਡੀਗੜ੍ਹ। ਲ
ਤੇ ਮੰਮੀ ਨੇ ਕਿਹਾ ਨਹੀਂ ਕਿਹੜਾ ਇੰਟਰਵਿਊ ਦੇਣ ਚੱਲੇ ਹੈ?
ਨਹੀਂ ਨਹੀਂ, ਮੰਮੀ ਨੂੰ ਪਤਾ ਵੀਡੀਓਜ਼ ਵਗੈਰਾ ਪਾਉਂਦਾ ਰਹਿੰਦਾ ਵੀ ਚੱਲ ਜਵਾਕ ਮਿਹਨਤ ਕਰਦਾ ਵਧੀਆ, ਕਿਤੋਂ ਤਾਂ ਮੁੱਲ ਪੈ ਜਾਊਗਾ। ਹੁਣ ਮੈਮ ਇੱਦਾਂ ਇੱਦਾਂ ਤਾਂ ਹੈ ਹੀ ਨਹੀਂ ਵੀ ਮੈਮ ਵੀ ਨਾ ਦੋ ਦਿਨ ਬਾਅਦ ਕਰ ਲਿਆ, ਬਾਹ ਕਰ ਲਿਆ। ਰੋਜ਼ ਮੈਮ ਜੇ ਆਪਾਂ ਕੰਟੀਨਿਊ ਰੱਖਾਂਗੇ ਮੈਮ ਕਦੇ ਤਾਂ ਮੁੱਲ ਪਾਊਗਾ।
ਦਿਖਾਈਓ ਸਰ ਆਪਣੀ ਵੀਡੀਓ taqdeer media ਵਾਲੀ, ਉਹੀ ਸਵੇਰੇ ਵਾਲੀ, ਉਹੀ ਵਾਲੀ ਦਿਖਾਈਓ।
ਮੇਰੇ ਤਾਂ ਮੈਮ ਦੋ ਕੰ ਦੋਨੇ ਹੀ ਵਧੀਆ ਗਏ ਨੇ ਹੈ ਨਾ ਮੈਮ, ਮੇਰੇ ਤਾਂ ਕੰਟੈਂਟ ਪ੍ਰਪੋਜ਼ ਵਾਲਾ ਵੀ ਵਧੀਆ ਗਿਆ, ਦੂਜਾ ਫੀਮ ਵਾਲਾ ਵੀ ਵਧੀਆ ਗਿਆ।
ਇਹ ਵਾਲੀ ਹੈ ਨਾ? ਤੁਸੀਂ ਵੀ ਬ੍ਰੇਕਫਾਸਟ ਦੇ ਵਿੱਚ ਫੀਮ ਫੂਮ ਹੀ ਖਾ ਕੇ ਆਏ ਹੋ, ਮੈਨੂੰ ਤਾਂ ਲੱਗਦਾ।
ਹਾਂਜੀ। ਉਹੀ ਚੱਲਦਾ ਮੈਮ, ਹੋਰ ਬ੍ਰੇਕਫਾਸਟ ਕਿਹਨੂੰ।
ਮੰਮੀ ਨੇ ਇਹ ਵੀਡੀਓ ਦਿਖਾਈ ਸੀ?
ਹਾਂਜੀ ਮੈਮ।
ਆਈ ਚੱਲਦਾ ਹੈ, ਦਿਖਾਈ ਸੀ ਇਹ ਵੀਡੀਓ?
ਹਾਂਜੀ ਹਾਂਜੀ ਮੈਮ, ਮੰਮੀ ਨੇ ਸ਼ੇਅਰ ਵੀ ਕੀਤੀ ਸੀ, ਸਟੇਟਸ ਵੀ ਲਾਇਆ ਸੀ।
ਮੰਮੀ ਨੇ ਸਟੇਟਸ ਲਾਇਆ ਇਸ ਵੀਡੀਓ ਦਾ?
ਹਾਂਜੀ, ਨਹੀਂ ਨਹੀਂ ਮੈਮ, ਕਈ ਵਾਰ ਮੈਂ ਲਾ ਦਿੰਦਾ ਫੋਨ ਚੱਕ ਕੇ ਐਂ ਤਾਂ।
ਅੱਛਾ ਅੱਛਾ, ਪਾਪਾ ਨੂੰ ਦਿਖਾਈ ਇਹ ਵੀਡੀਓ?
ਹਾਂਜੀ, ਉਹਨਾਂ ਨੇ ਫੁੱਲ YouTube 'ਤੇ ਦੇਖਿਆ, ਤਾਂ ਹੀ ਤਾਂ ਮੈਂ ਪੁੱਛਿਆ, ਮੈਂ ਕਿਹਾ ਮੈਮ ਚੰਗੀਆਂ ਗੱਲਾਂ ਨਹੀਂ ਵੀਡੀਓ ਡਿਲੀਟ ਕਰਤੀ।
ਅੱਛਾ, ਕੀ ਕਹਿੰਦੇ ਮੰਮਾ ਜਦੋਂ ਮੰਮਾ ਨੇ ਇਹ ਵੀਡੀਓ ਦੇਖੀ? ਅੱਛਾ, ਮੰਮਾ ਨੂੰ ਕਿਵੇਂ ਕਨਵਿੰਸ ਕੀਤਾ ਕਿ ਬਸ ਮੰਮਾ ਵੈਸੇ ਹੀ ਇਹ ਤਾਂ ਬਸ ਕੈਮਰਾ ਦੇ ਅੱਗੇ ਸ਼ੇਕੀ ਮਾਰਤੀ, ਆਪਾਂ ਕਰੀਦਾ ਨਹੀਂ ਹੈ, ਇੱਦਾਂ ਬੋਲਿਆ ਮੰਮਾ ਨੂੰ?
ਹਾਂਜੀ। ਨਹੀਂ ਨਹੀਂ, ਮੰਮੀ ਨੂੰ ਪਤਾ ਹੀ ਵੀ ਜਵਾਕ ਭਰੋਸਾ ਕਰਕੇ ਭੇਜੇ ਇੱਕ।
ਅੱਛਾ, ਭਰੋਸਾ ਕਰਕੇ ਭੇਜੇ। ਜਿਸ ਕੌਨਫੀਡੈਂਸ ਦੇ ਨਾਲ ਤੁਸੀਂ ਚਲਾਈਓ ਵੀਡੀਓ ਫਿਰ ਤੋਂ, ਜਿਸ ਕੌਨਫੀਡੈਂਸ ਦੇ ਨਾਲ ਤੁਸੀਂ ਇਹ ਵੀਡੀਓ ਦੇ ਵਿੱਚ ਬੋਲੇ ਹੋ ਉਸ ਦਿਨ ਕਿ ਬ੍ਰੇਕਫਾਸਟ ਦੇ ਵਿੱਚ ਕੀ ਚੱਲਦਾ ਹੈ? ਤੁਸੀਂ ਵੀ ਬ੍ਰੇਕਫਾਸਟ ਦੇ ਵਿੱਚ ਫੀਮ ਫੂਮ ਹੀ ਖਾ ਕੇ ਆਏ ਹੋ, ਮੈਨੂੰ ਤਾਂ ਲੱਗਦਾ।
ਉਹੀ ਚੱਲਦਾ ਮੈਮ, ਹੋਰ ਬ੍ਰੇਕਫਾਸਟ ਕਿਹਨੂੰ ਕਹਿੰਦੇ?
ਮੰਮੀ ਦਾ ਫਸਟ ਰਿਐਕਸ਼ਨ ਕੀ ਸੀਗਾ ਜਦੋਂ ਮੰਮੀ ਨੂੰ ਇਹ ਵੀਡੀਓ ਦਿਖਾਈ ਹੈ ਨਾ? ਅੱਜ ਮੰਮਾ ਨੇ ਤੁਹਾਨੂੰ ਕਿਹਾ best of luck, specially breakfast ਖਵਾ ਕੇ ਇੰਟਰਵਿਊ ਲਈ ਤਿਆਰ ਤਿਉਰ ਕਰਕੇ ਭੇਜਿਆ ਹੈ। ਜਦੋਂ ਮੰਮਾ ਨੂੰ ਇਹ ਵੀਡੀਓ ਦਿਖਾਈ ਕਿ ਇੰਨੇ ਜ਼ਿਆਦਾ ਵਾਇਰਲ ਹੋ ਗਈ ਹੈ, ਮੰਮਾ ਦਾ ਫਸਟ ਰਿਐਕਸ਼ਨ ਕੀ ਸੀਗਾ?
ਮੰਮੀ ਨੂੰ ਪਤਾ ਵੀ ਕਰਦਾ ਤਾਂ ਹੈ ਨਹੀਂ ਮੈਂ ਮੈਮ, ਘਰੇ ਵੀ ਇੱਦਾਂ ਹੀ ਕੁਛ ਨਾ ਕੁਛ ਬੋਲੀ ਜਾਣਾ, ਆ ਬਾਬੇ ਦਾਰੂ ਪੀ ਇਹ ਕਰੀਏ ਭਰਾਵਾਂ ਨਾਲ ਜਾਂ ਚਿੱਲ ਕਰੀ ਜਾਣਾ ਹੈ ਨਾ। ਬਟ ਮੈਮ ਉਹਨਾਂ ਨੂੰ ਪਤਾ ਕਰਦੇ ਤਾਂ ਕੁਛ ਹੈ ਨਹੀਂ, ਨਸ਼ਾ ਪੱਤਾ ਮੈਮ ਕੋਈ ਨਹੀਂ, ਕੋਈ ਫਾਇਦਾ ਵੀ ਨਹੀਂ ਮੈਮ। ਹਰੇਕ ਕਹਿ ਦਿੰਦਾ ਹੈ ਨਾ ਨਸ਼ੇ ਤੋਂ ਦੂਰ ਰਹੋ ਜੇ ਵੋ, ਬਟ ਮੈਮ ਗੱਲ ਵੀ ਸਹੀ ਆ। ਨਾਲ ਦੇ ਵੀ ਮੈਮ ਡੈਥ ਵੀ ਹੋਈ ਹੈ ਤਿੰਨ ਚਾਰ ਦੇ ਨਾਲ ਦਿਆਂ ਦੀ, ਜੇ ਵੀ ਜਿਹੜੇ ਕਰਦੇ ਸੀ ਫੁੱਲ ਨਸ਼ੇ ਨਸ਼ੇ ਪੱਤੇ। ਬਟ ਮੈਮ ਆਪਾਂ ਤਾਂ ਕਦੇ ਅੱਜ ਤੱਕ ਕੀਤਾ ਨਾ ਕਰਨਾ, ਆਪਾਂ ਤਾਂ ਮੈਮ ਘਰਦਿਆਂ ਨੇ ਸ਼ੁਰੂ ਤੋਂ ਹੀ ਲਿਖਾਇਆ।
ਤੇ ਉਸ ਦਿਨ ਇਹ ਚੋੜ ਚੋੜ ਚ ਗੱਲ ਮਾਰਤੀ ਸੀ ਫਿਰ?
ਹਾਂਜੀ ਮੈਮ, ਚੌੜ ਚੌੜ 'ਚ ਹੀ ਕਹੀਦਾ ਤਾਂ।
ਕਿਉਂ?
ਨਹੀਂ ਮੈਮ, ਮੈਂ ਫਨ ਕਰਦੇ ਮੈਮ ਜਦੋਂ ਉਦੋਂ ਹੋ ਜਾਂਦਾ, ਗੱਲਾਂ ਗੁੱਲਾਂ 'ਚ ਹੋ ਜਾਂਦਾ ਮੈਮ, ਗੱਲਾਂ ਗੱਲਾਂ 'ਚ ਹੀ, ਬਟ ਨਹੀਂ ਖਾਂਦੇ ਪੀਂਦੇ ਕੁਛ ਨਹੀਂ ਮੈਮ।
ਅੱਛਾ ਅੱਛਾ, ਸਾਰਿਆਂ ਨੂੰ ਦੱਸੋ ਫਿਰ ਕਿ ਆਪਾਂ ਬਸ ਚੋੜ ਚੋੜ ਚ you know views ਵਾਸਤੇ ਬੋਲ ਦੇਈਦਾ, ਪਰ ਇਹੋ ਜਿਹਾ ਅਸਲ 'ਚ ਹੈਗਾ ਨਹੀਂ। ਦੱਸੋ ਸਾਰਿਆਂ ਨੂੰ।
ਹਾਂਜੀ, ਨਹੀਂ ਆਪਾਂ ਖਾਂਦੇ ਤਾਂ ਹੈ ਨਹੀਂ ਫੀਮ ਫੂਮ ਜੀ।
ਹਮ।
ਉਹ ਤਾਂ ਮੈਮ ਬਿਮਾਰੀ ਵਾਸਤੇ ਹੁੰਦੀ ਹੈ, ਜੇ ਕੋਈ ਬਿਮਾਰੀ ਲੱਗ ਜੇ ਤਾਂ, ਮਤਲਬ ਵੀ ਦਰਦ ਦੀ ਜਾਂ ਗੋਡਿਆਂ ਦੀ, ਉਹਦੇ ਵਾਸਤੇ ਹੁੰਦੀ ਆ ਉਹ, ਕੁਛ ਉਹ ਨਹੀਂ ਮੈਡਮ।
ਫੀਮ ਅ, ਦਰਦਾਂ ਵਾਸਤੇ ਹੁੰਦੀ ਹੈ?
ਹਾਂ ਜੀ।
ਘਰਦਿਆਂ ਨੂੰ ਖਵਾਈ ਹੈ? ਮੰਮੀ ਦੇ ਗੋਡੇ ਗੁੱਡੇ ਪੀੜ ਤਾਂ ਹੁੰਦੀ ਹੋਏਗੀ ਕਦੀ ਨਾ ਕਦੀ?
ਨਾ ਨਾ ਜੀ, ਘਰੇ ਪਈ ਵੀ ਨਹੀਂ ਹੁੰਦੀ ਜੀ, ਰੱਖਦੇ ਹੀ ਨਹੀਂ।
ਅੱਛਾ,
ਗਾਲਾਂ ਕੱਢ ਦਿੰਦੇ ਨੇ ਜੀ ਕਈ ਵਾਰ ਲੈ ਵੀ ਆਈਏ।
ਕੌਣ ਗਾਲਾਂ ਕੱਢਦਾ ਹੈ?
ਕਰਦੇ ਜੀ।
ਕਿੱਧਰੋਂ ਲੈ ਕੇ ਆਉਂਦੇ ਹੋ?
ਬੀਕਾਨੇਰ ਤੋਂ ਹੀ ਮੰਗਵਾਈ ਦੀ ਹੈ ਜੀ।
ਕਿੰਨੇ ਦੀ ਮਿਲ ਜਾਂਦੀ ਹੈ?
ਐਂ ਨਹੀਂ ਪਤਾ ਜੀ, ਹੁਣ ਤਾਂ ਬਾਹਰੋਂ ਮੰਗਵਾਉਂਦੇ, ਯਾਰ ਦੋਸਤ ਲਿਆ ਦਿੰਦੇ ਨੇ, ਕਦੇ ਪੈਸੇ ਪੂਸੇ ਮੰਗੇ ਹੀ ਨਹੀਂ।
ਤੇ ਘਰ
ਆਪਸ 'ਚ ਚੱਲਦਾ ਜੀ ਉਹ ਤਾਂ, ਖਾਂਦੇ ਪੀਂਦੇ ਰਹਿੰਦੇ ਹਾਂ, ਜਿਵੇਂ ਹੁਣ ਜਿਵੇਂ ਪਾਰਟੀਆਂ 'ਤੇ ਜਾਂ ਉਂਝ ਆਪਸ 'ਚ ਪੈਸੇ ਪਾ ਲਏ, ਇੱਦਾਂ ਚੱਲਦੇ ਅਗਲਾ ਕੋਈ ਸੋਚਦਾ ਆਹ ਸਾਡੇ ਜਿਵੇਂ ਹੁਣ ਵੀ ਜਿੱਦਾਂ ਅਸੀਂ ਯੂਨੀਵਰਸਿਟੀ ਵੀ ਰਹਿੰਦੇ ਹਾਂ, ਕਦੇ ਮੈਮ ਕਿਸੇ ਨੇ ਲਾ ਤੇ, ਕਦੇ ਕਿਸੇ ਨੇ ਲਾ ਤੇ, ਕਦੇ ਕਿਸੇ ਨੇ ਲਾ ਤੇ, ਕਦੇ ਆਪ ਨੇ ਲਾ ਤੇ। ਕਦੇ ਨਹੀਂ ਮੈਂ ਸੋਚਿਆ ਕਦੇ ਕਿੰਨਾ ਖਰਚਾ ਹੋ ਗਿਆ, ਕਦੇ ਗਿਣੇ ਹੀ ਨਹੀਂ ਜੀ।
ਹੁਣ ਮੈਂ ਆਪਣਾ ਡਾਇਲੌਗ ਬੋਲਾਂ, ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਤੇਰਾ ਸਟੈਂਡ ਨਹੀਂ ਹੈਗਾ। ਹੱਲੇ ਗਿਆ ਮੈਂ ਨਸ਼ੇ ਨੁਸ਼ੇ ਕਰਦਾ ਨਹੀਂ, ਹੁਣ ਕਿਹਾ ਕਦੇ ਕਦੇ।
ਕਿਉਂ ਨਹੀਂ ਮੈਮ? ਨਸ਼ੇ ਫਿਰ ਮੈਮ ਮੈਂ ਖਾਣ ਖਾਣ ਪੀਣ ਦੀ ਗੱਲ ਕਰਦਾ ਜੀ, ਨਸ਼ੇ ਨਹੀਂ ਕਹੀ ਮੈਂ, ਖਾਣ ਪੀਣ ਦੀ ਗੱਲ ਕਰ।
ਹਮ। ਤੇ ਬੀਕਾਨੇਰ ਤੋਂ ਕੀ ਮੰਗਵਾਉਂਦੇ ਹੋ?
ਮੈਂ ਨਹੀਂ ਮੰਗਵਾਉਂਦਾ ਜੀ, ਨਾਲ ਦੇ ਮੰਗਵਾਉਂਦੇ ਨੇ।
ਨਹੀਂ, ਇਕੱਠੇ ਪੈਸੇ ਪੂਸੇ ਪਾ ਕੇ ਕੀ ਮੰਗਵਾਉਂਦੇ ਹੋ?
ਨਹੀਂ ਨਹੀਂ, ਉਹ ਤਾਂ ਮੈਮ ਤੁਹਾਨੂੰ ਯੂਨੀਵਰਸਿਟੀ ਦੀ ਗੱਲ ਦੱਸਦਾ ਜੀ, ਵੀ ਅਸੀਂ ਉਹ ਖਾਂਦੇ ਪੀਂਦੇ ਰਹਿੰਦੇ ਹਾਂ ਉੱਥੇ ਵੀ, ਜਿੱਦਾਂ ਰੋਟੀ ਪਾਣੀ ਉੱਦਾਂ ਕਹਿੰਦਾ ਜੀ। ਮੈਸ ਤਾਂ ਅਸੀਂ ਲਾਈ ਨਹੀਂ ਹੋਈ ਜੀ, ਮੈਸ 'ਚ ਫਾਇਦਾ ਨਹੀਂ ਉੱਥੇ, ਇੰਨਾ ਚੱਲਦਾ ਨਹੀਂ ਸਿਸਟਮ ਜੀ।
ਤੇ ਬੀਕਾਨੇਰ ਤੋਂ ਕੀ ਮੰਗਵਾਉਂਦੇ ਹੋ? ਨਮਕੀਨ ਦੇ ਡੱਬੇ?
ਫੀਮ ਫੂਮ ਮੰਗਾ ਲੈਂਦੇ ਜੀ, ਪਰ ਮੈਂ ਨਹੀਂ ਮੰਗਵਾਉਂਦਾ, ਨਾਲ ਦੇ ਮੰਗਵਾਉਂਦੇ ਨੇ, ਉਹ ਖਾਂਦੇ ਨੇ, ਮੈਂ ਨਹੀਂ ਕਰਦੇ ਨਸ਼ਾ ਪੱਤਾ, ਨਾਲ ਦੇ ਕਰਦੇ ਨੇ।
ਹਾਂ ਤੇ ਅੱਛਾ।
ਮੈਂ ਤਾਂ ਸ਼ਰੀਫ ਹਾਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਅੱਛਾ, ਮੰਮਾ ਪਾਪਾ ਕੀ ਕਰਦੇ ਨੇ ਤੁਹਾਡੇ?
ਮੰਮਾ ਬਸ ਘਰੇ ਹੁੰਦੇ ਨੇ ਜੀ ਰੋਟੀ ਪਾਣੀ ਲਈ, ਅਤੇ ਡੈਡੀ ਐਸ਼ ਕਰਾਈ ਜਾਂਦੇ ਨੇ। ਡੈਡੀ ਕੰਮ ਕਾਰ ਹੈਗਾ ਜੀ ਆਪਣਾ, ਸਕਰੈਪ ਵਗੈਰਾ, ਲੋਹੇ ਵਗੈਰਾ ਦਾ।
ਹਮ।
ਹਾਂਜੀ, ਅਤੇ ਮੈਂ ਸਟੂਡੀਓ ਹੁੰਦਾ, ਵੱਡਾ ਭਰਾ ਡਾਇਰੈਕਟਰ ਹੈ, ਉਹ ਡਾਇਰੈਕਟਰ ਹੁਣ ਤਾਂ ਕਰ ਗਿਆ, ਮਤਲਬ ਸਿੱਧੂ ਦੇ ਫਿਲਮ ਕਰ ਗਿਆ ਸਿੱਧੂ ਦੀ, ਮੂਸੇ ਵਾਲੇ ਦੀ, ਅਤੇ ਗਾਣੇ ਵਗੈਰਾ ਕਰੀ ਜਾਂਦਾ, ਹੈਪੀ ਬਾਠ ਦੇ ਗਾਣੇ ਗੁਣੇ ਕਰ ਗਿਆ, ਚੱਲੀ ਜਾਂਦਾ ਉਹਦੇ ਕੰਮ ਕਾਰ। ਮੰਮੀ ਡੈਡੀ ਘਰੇ। ਮੰਮੀ ਡੈਡੀ।
ਮੰਮੀ ਵਾਸਤੇ ਕਦੇ ਸ਼ਾਇਰੀ ਲਿਖੀ ਹੈ?
ਮੰਮੀ ਵਾਸਤੇ ਪਹਿਲਾਂ ਲਿਖੀਆਂ ਹੋਈਆਂ ਸੀ, ਹੁਣ ਤਾਂ ਯਾਦ ਨਹੀਂ, ਦੋ ਤਿੰਨ ਸਾਲ ਪਹਿਲਾਂ ਹੀ।
ਸਹੇਲੀ ਦੀਆਂ ਸਾਰੀਆਂ ਯਾਦ ਹੈ ਤੇ ਮੰਮੀ ਦੀਆਂ ਨਹੀਂ ਯਾਦ?
ਅੱਛਾ, ਸਹੇਲੀ ਤਾਂ ਜੀ ਫਿਰ ਹੁਣ ਬਣੀ ਸੀ ਨਾ ਛੇ ਸੱਤ ਮਹੀਨਿਆਂ ਤੋਂ।
ਤੇ ਮੰਮੀ ਪੁਰਾਣੀ ਹੋ ਗਈ ਹੁਣ?
ਉਹ ਨਹੀਂ, ਮੰਮੀ ਤਾਂ ਨਹੀਂ ਪੁਰਾਣੀ ਹੋਈ, ਮੰਮੀ ਕਦੇ ਵੀ ਨਹੀਂ ਪੁਰਾਣੀ ਹੋ ਸਕਦੀ ਜੀ।
ਅੱਛਾ, ਰਹਿਣ ਵਾਲੇ ਕਿੱਧਰ ਕਿੱਧਰੋਂ ਤੁਸੀਂ?
ਸੁਨਾਮ ਤੋਂ ਜੀ, ਜ਼ਿਲ੍ਹਾ ਸੰਗਰੂਰ।
ਅੱਛਾ, ਸੁਨਾਮ ਚ ਸੁਨਾਮੀ ਤਾਂ ਨਹੀਂ ਹੁੰਦੀ ਹੈ?
ਹਾਂਜੀ। ਨਾ ਨਾ ਜੀ, ਸੁਨਾਮ 'ਚ ਤਾਂ ਮੈਮ ਸਾਰੇ ਹੀ ਬਸ ਜਾਣ ਪਛਾਣ ਜੀ।
ਅੱਛਾ ਅੱਛਾ ਅੱਛਾ।
ਜਿੱਥੇ ਜਾਈਦਾ ਉੱਥੇ ਨਾਮ ਬੋਲਣ ਲੱਗ ਜਾਂਦੇ ਜੀ।
ਅੱਛਾ, ਤੁਹਾਡਾ?
ਹਾਂਜੀ।
ਅੱਛਾ, ਇੰਨਾ ਕੀ ਕਰ
ਬਸ ਮਾਣ ਜਿਹਾ ਹੀ ਨਹੀਂ ਕੀਤਾ ਜੀ ਕਦੇ।
ਬਹੁਤ ਮਸ਼ਹੂਰ ਹੋ ਯਾਰ ਤੁਸੀਂ, ਪਹਿਲਾਂ ਤੋਂ ਹੀ ਮਸ਼ਹੂਰ ਹੋ ਹਨਾ?
ਨਹੀਂ ਮੈਮ, ਸਨ ਉੱਦਾਂ ਮੈਮ ਵੀ ਉਹ ਫਿਰਦੇ ਰਹਿੰਦੇ ਸੀ ਬਾਜ਼ਾਰ 'ਚ, ਉਹ ਉਹਦਾ ਹੀ ਕਰਕੇ ਨਿਗਾਹ ਜਿਹੀ 'ਚ ਆ ਗਈ।
ਬਾਜ਼ਾਰ 'ਚ ਕੀ ਕਰਦੇ ਫਿਰਦੇ ਹੋ?
ਉਦੋਂ ਹੱਸਦੇ ਖੇਡਦੇ ਫਿਰਦੇ ਰਹਿੰਦੇ ਸੀ ਜੀ।
ਅੱਛਾ।
ਉੱਦਾਂ ਕਦੇ ਕੀ ਕਰ ਲਿਆ, ਕਦੇ ਕਿੱਥੇ ਘੁੰਮ ਲਏ। ਪਰ ਬਟ ਮੈਮ ਸ਼ੁਰੂ ਤੋਂ ਗੇਮ ਵੀ ਰਹੀ ਹੈ ਮੈਮ ਮੇਰੀ, ਪਹਿਲਾਂ ਤਾਂ ਮੈਮ ਤਾਂ ਜਾਣ ਪਛਾਣ ਮੈਮ ਮੇਰੀ ਤਾਂ ਰਹੀ ਆ। ਤਿੰਨ ਸਾਲ ਮੈਮ ਮੇਰੀ ਬੋਕਸਿੰਗ ਰਹੀ ਆ, ਮੇਰੀ ਮੈਮ ਦੋ ਸਾਲ ਵੂਸ਼ੂ ਕਿੱਕ ਬਾਕਸਿੰਗ ਰਹੀ ਆ, ਡੇਢ ਸਾਲ ਮੇਰੀ ਐਥਲੈਟਿਕ ਰਹੀ ਆ। ਉਹਦੇ ਕਰਕੇ ਮੈਮ ਮੇਰੀ ਜਾਣ ਪਛਾਣ ਰਹੀ ਹੈ। ਅਤੇ ਮੈਮ ਮੈਂ ਨੈਸ਼ਨਲ ਵਗੈਰਾ ਵੀ ਖੇਡ ਕੇ ਆਇਆ, ਗੋਲਡ ਉੱਥੋਂ ਵੀ ਆਇਆ ਹੋਇਆ। ਬਸ ਮੈਮ ਉੱਥੇ ਗੇਮ ਗੂਮ ਕਰਕੇ ਮੈਮ ਮੇਰੇ ਕੁਛ ਬਣਦੀ ਰਹੀ। ਹੁਣ ਵੀ ਮੈਮ ਮੈਂ ਯੂਨੀਵਰਸਿਟੀ ਦੇ ਵਿੱਚ ਜੇ ਮੈਂ ਗੇਮ ਵੀ ਕਰਨੀ, ਮੈਂ ਕਰ ਵੀ ਸਕਦਾ, ਬਟ ਮੈਮ ਹਜੇ ਸਟੱਡੀ ਵੀ ਕੁਛ ਮੈਮ ਪੇਪਰ ਵਗੈਰਾ ਤਾਂ ਕਰਕੇ ਕਰ ਨਹੀਂ ਰਹੇ।
ਹੂੰ।
ਪਹਿਲਾਂ ਮੈਮ ਗੇਮ ਗੂਮ ਕੀਤੀ ਹੋਈ, ਤਾਂ ਕਰਕੇ ਮੈਮ ਜਾਣ ਪਛਾਣ ਵਧੀਆ ਸਾਰਿਆਂ ਨਾਲ, ਸਾਰਿਆਂ ਨਾਲ ਬਣਦੀ ਆ ਮੈਮ, ਕੋਈ ਵਿਗਾੜ ਹੀ ਨਹੀਂ ਕਿਸੇ ਨਾਲ ਵੀ। ਕੋਈ ਮੈਮ ਮਾੜਾ ਬੋਲ ਵੀ ਦਿੰਦਾ ਨੇ, ਚੁੱਪ ਕਰਕੇ ਸੁਣ ਲੈਂਦੇ, ਬਟ ਅੱਗੇ ਨਹੀਂ, ਐਂ ਕਹਿ ਦੇਣਾ ਵੀਰੇ ਡਰ ਗਏ।
ਬਹੁਤ ਬਹੁਤ ਅੱਛੇ ਸੰਸਕਾਰ ਹੈ।
ਹਾਂਜੀ।
ਅੱਗੇ ਚੱਲ ਕੇ ਕੀ ਬਣਨਾ ਚਾਹੁੰਦੇ ਹੋ?
ਅੱਗੇ ਚੱਲ ਕੇ ਮੈਮ ਸ਼ੌ- ਸ਼ੌਂਕ ਹੈਗਾ ਸਿੰਗਿੰਗ ਜਾਂ ਵੀਡੀਓ ਦੇ ਵਿੱਚ ਆਉਣਾ ਜਿੱਦਾਂ।
ਵਾਓ, ਸਿੰਗਿੰਗ, ਚਲੋ ਗਾਣਾ ਸੁਣਾਓ।
ਨਹੀਂ ਮੈਮ, ਗਾਣਾ ਹਜੇ ਨਹੀਂ ਮੈਮ, ਇੱਦਾਂ ਹੋਇਆ ਹੀ ਨਹੀਂ ਹਜੇ ਗਾਣਾ ਗੁਣਾ।
ਤੇ ਸਿੰਗਰ ਕਦੋਂ ਬਣਨਾ ਫਿਰ?
ਬਣ ਜਾਂਗੇ ਮੈਮ, ਹਜੇ ਤਾਂ ਕਿੱਥੇ, ਹਜੇ ਮੈਮ ਸਿੱਖਦੇ ਆ ਗਾਣਾ, ਹਜੇ ਸਿੱਖਣਾ।
ਅੱਛਾ, ਮਤਲਬ ਆਪਣਾ ਲਿਖਿਆ ਹੋਇਆ ਹੀ ਗਾਣਾ ਹੈ, ਇੱਦਾਂ ਕਿਸੇ ਦਾ ਨਹੀਂ?
ਹਾਂਜੀ, ਹਜੇ ਆਉਣਾ। ਨਾ ਜੀ, ਆਪਣੇ ਮੈਮ ਲਿਖਣੇ ਨਹੀਂ ਹਜੇ, ਕਦੇ ਲਿਖਿਆ ਨਹੀਂ ਹਜੇ ਮੈਮ। ਸ਼ਾਇਰੀਆਂ ਵਗੈਰਾ ਦੱਸਿਆ ਸੀ ਤੁਹਾਨੂੰ, ਸ਼ਾਇਰੀਆਂ ਵਗੈਰਾ ਮੈਮ ਸੁਣਾਤੀਆਂ, ਬਟ ਮੈਮ ਗਾਣਾ ਗੁਣਾ ਹਜੇ ਕਦੇ ਵੀ ਨਹੀਂ ਲਿਖਿਆ ਹੀ ਨਹੀਂ। ਇੰਨੇ ਮੈਮ ਹਜੇ ਮਿਹਨਤ ਲਾਈ ਨਹੀਂ, ਮਿਹਨਤ ਕਰਦੇ ਆ ਮੈਮ, ਬਟ ਵਾਹਿਗੁਰੂ ਮਿਹਰ ਕਰੇ ਅੱਗੇ ਨਾ ਅੱਗੇ ਹੋ ਜਾਣਾ। ਵਾਹਿਗੁਰੂ ਨੇ ਜਿਸ ਦਿਨ ਮੈਮ ਬਾਂਹ ਫੜ ਲਈ, ਉਹਦੇ ਚੜ੍ਹਦੀ ਕਲਾ ਹੋ ਜਾਣੀ ਹੈ, ਇੰਨਾ ਪਤਾ ਭਰੋਸਾ ਮੈਮ। ਘਰਦਿਆਂ ਦੀ ਮੈਮ ਮੈਨੂੰ ਫੁੱਲ ਸਪੋਰਟ ਹੈ। ਹੁਣ ਦੇਖੋ ਵੱਡਾ ਭਰਾ ਵੀ ਨਾਲ ਆਇਆ, ਚੱਲ ਕਹਿੰਦਾ ਤੂੰ ਟੈਨਸ਼ਨ ਕਿਉਂ ਲਿੱਤੀ ਹੈ, ਕਹਿੰਦਾ ਸਵੇਰੇ ਹੀ ਆ ਗਏ ਮੇਰੇ ਕੋਲ ਅੱਠ ਵਜੇ ਸੁਨਾਮ ਤੋਂ।
ਟੈਨਸ਼ਨ ਕਾਹਦੀ ਲਿੱਤੀ ਹੋਈ ਸੀ?
ਨਹੀਂ ਮੈਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਆ ਜੀ ਯਾਰ ਤੜਕੇ। ਮੈਂ ਉਹਨੂੰ ਮੈਂ ਫੋਨ ਕਰਨਾ ਭੁੱਲ ਗਿਆ ਸੀ, ਉਹਨੂੰ ਮੈਂ ਦੱਸਣਾ ਭੁੱਲ ਗਿਆ ਸੀ ਵੀ ਆਪਾਂ ਜਾਣਾ ਗਾ। ਉਹਨੂੰ ਮੈਂ ਰਾਤ ਫੋਨ ਕੀਤਾ ਸੀ ਡੇਢ ਵਜੇ, ਅਤੇ ਇੰਨਾ ਸ਼ੁਕਰ ਉਹਨੇ ਚੱਕ ਲਿਆ, ਤਾਂ ਮੈਂ ਚੱਕ ਲੈਂਦਾ ਅੱਗੇ ਵੀ। ਅਤੇ ਉਹ ਫਿਰ ਸਵੇਰੇ ਸਵੇਰੇ ਆਇਆ ਤਾਂ ਹੀ ਸਵੇਰੇ ਆਉਣ ਸਾਰ ਉਹਨੇ ਫੋਨ ਕੀਤਾ ਮੈਨੂੰ, ਐਵੇਂ ਸੀ ਵੀ ਆਇਆ ਨਹੀਂ ਹਜੇ, ਅਤੇ ਮੈਨੂੰ ਕਹਿੰਦਾ ਤਿਆਰ ਆ? ਮੈਂ ਕੀ ਹੋਇਆ? ਕਹਿੰਦਾ ਮੈਂ ਪਾਰਕਿੰਗ 'ਚ ਖੜ੍ਹਾ, ਆ ਜਾ। ਫਿਰ ਮੈਂ ਉਦੋਂ ਗਏ ਅਤੇ ਉਦੋਂ ਮੈਂ ਫਿਰ ਸਵੇਰੇ ਸਵੇਰੇ ਤਾਂ ਹੀ ਆਏ। ਕਲਾਸ ਵੀ ਨਹੀਂ ਮੈਮ ਅੱਜ ਲਾਈ, ਮੈਂ ਕਿਹਾ ਛੱਡ ਯਾਰ ਜਾ ਕੇ ਆਈਏ।
ਕਲਾਸ ਲਾਣਾ ਇੰਪੋਰਟੈਂਟ ਨਹੀਂ ਲੱਗੀ?
ਬਸ ਮੈਮ ਜਦੋਂ ਦਿਲ ਕਰਦਾ ਕਲਾਸ ਲਾ ਲਈਦੀ ਹੈ, ਨਹੀਂ ਦਿਲ ਕਰਦਾ ਨਹੀਂ ਲਾਈਦੀ। ਫੋਨ ਮਾਰੀਦਾ, ਅਟੈਂਡੈਂਸ ਲੱਗ ਜਾਂਦੀ ਹੈ।
ਕਿਹਨੂੰ ਫੋਨ ਮਾਰਦੇ ਹੋ ਅਟੈਂਡੈਂਸ ਲਈ?
ਕਲਾਸ ਵਾਲਿਆਂ ਨੇ, ਕਲਾਸ ਵਾਲੇ ਲਾ ਦਿੰਦੇ ਨੇ, ਰੋਲ ਨੰਬਰ ਸਭ ਨੂੰ ਰੱਟੇ ਹੋਏ ਨੇ। ਹੋਰ ਹੀ।
ਜਿਵੇਂ ਤੁਸੀਂ ਆਪਣੇ ਵੱਡੇ ਭਰਾ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ, ਹੈ ਨਾ, ਉਹ ਤੁਸੀਂ ਉਹਨਾਂ ਨੂੰ ਇੱਕ ਫੋਨ ਮਾਰਿਆ, ਉਹ ਤੁਹਾਡੇ ਲਈ ਆ ਗਏ, ਹੈ ਨਾ, ਰਾਤੀ।
ਹਾਂਜੀ।
ਅਤੇ ਅਗਰ ਤੁਸੀਂ ਉਹਨਾਂ ਨੂੰ ਇੱਕ ਵਰਡ 'ਚ ਡਿਸਕ੍ਰਾਈਬ ਕਰਨਾ ਹੋਵੇ ਤਾਂ ਕੀ ਕਹੋਗੇ?
ਵੱਡੇ ਭਰਾ ਨਾਲ ਤਾਂ ਮੈਮ ਲਵ you ਆ, ਉਹ ਤਾਂ ਜਾਨ ਵਾਰਦੇ ਆ ਉੱਤੇ ਤਾਂ ਪੂਰੀ। ਉਹ ਮੈਮ ਮੇਰੇ 'ਤੇ ਜਾਨ ਵਾਰਦਾ ਪੂਰੀ। ਉਹਨੂੰ ਮੈਮ ਜਦੋਂ ਮਰਜ਼ੀ ਮੈਂ ਕੁਛ ਵੀ ਕਹਿੰਦਾ ਮੈਮ, ਅਸੀਂ ਆਪਸ 'ਚ ਚੌੜ ਵੀ ਕਰਦੇ ਹਾਂ, ਫੁੱਲ ਕਰਦੇ। ਛੋਟਾ ਭਰਾ ਵੀ ਆ ਮੈਮ ਮੇਰਾ, ਦੋਨੇ ਫੁ ਤਿੰਨੇ ਅਸੀਂ ਮੈਮ ਫੁੱਲ ਚੌੜ ਕਰਦੇ, ਕਦੇ ਕੋਈ ਗੁੱਸਾ ਗਿੱਲਾ ਨਹੀਂ। ਹਾਂਜੀ ਮੈਮ, ਪਹਿਲਾਂ ਕਿਸੇ ਨੂੰ ਬੁਲਾਈਦਾ ਵੀ ਨਹੀਂ, ਜਿੱਦਾਂ ਮੈਮ ਅਗਲਾ ਬੁਲਾ ਲੈਂਦਾ ਬੁਲਾ ਲੈਂਦੇ ਹੈ ਨਾ, ਜਿ ਜਿਹਦੇ ਨਾਲ ਮੈਮ ਫਿਰ ਪਿਆਰ ਆ ਪਿਆਰ ਹੈ। ਵੱਡੇ ਭਰਾ ਨਾਲ ਤਾਂ ਮੈਮ ਹਰੇਕ ਨਹੀਂ ਹੁੰਦਾ, ਕਈ ਮੈਮ ਲੜੇ ਹੁੰਦੇ ਨੇ, ਬਟ ਮੈਮ ਮੈਂ ਲੜਦਾ ਵੀ ਆ ਮੈਮ ਮੇਰੇ ਨਾਲ, ਮੈਨੂੰ ਬਹੁਤ ਸਮਝਾਉਂਦਾ, ਅੱਕਿਆ ਵੀ ਰਹਿੰਦਾ ਹੀ ਮੇਰੇ ਤੋਂ, ਅੱਕਿਆ ਵੀ ਰਹਿੰਦਾ ਹੀ, ਲੜਦਾ ਵੀ ਰਹਿੰਦਾ, ਮੈਨੂੰ ਸਮਝਾਉਂਦਾ ਵੀ ਰਹਿੰਦਾ ਤੂੰ ਇੱਥੇ ਗਲਤ ਕੰਮ ਕਰਦਾ, ਇੱਥੇ ਬਾਹ ਕਰਦਾ।
ਅੱਛਾ।
ਬਟ ਮੈਮ ਜਿਵੇਂ ਉਹ ਕਹਿ ਦਿੰਦਾ ਮੈਂ ਸੁਣ ਲੈਂਦਾ, ਠੀਕ ਹੈ ਵੀਰੇ। ਅਤੇ ਮੈਮ ਜਿੱਦਾਂ ਸਹੀ ਮੈਮ ਉਹ ਸਮਝਾਉਂਦਾ ਮੈਂ ਸਮਝਦਾ ਉਹਦੀ ਗੱਲ, ਉਹ ਮੈਂ ਮੇਰਾ ਮਾੜਾ ਸੋਚਦਾ ਨਹੀਂ, ਮੈਂ ਵੀ ਨਹੀਂ ਮੈਮ ਉਹਦੇ ਬਾਰੇ ਕਦੇ ਸੋਚਿਆ। ਕੰਮ ਕਾਰ ਆ ਮੈਮ, ਅੱਜ ਉਹਦਾ ਨਾਮ ਵੀ ਬੋਲਦਾ, ਜੇ ਜਿਹਨੂੰ ਮਰਜ਼ੀ ਮੈਂ ਕਹਿ ਦਾਂ ਵੀ ਮੈਂ ਅਮਿਤ ਸੁਨਾਮ ਦਾ ਭਾਈ ਹਾਂ, ਉਹਦੀ ਪਛਾਣ ਲੈਂਦੇ ਨੇ ਹਾਂ ਵੀ ਉਹਦਾ ਭਰਾ ਗਾ। ਕਿਉਂਕਿ ਮੈਮ ਉਹਦਾ ਸ਼ੁਰੂ ਤੋਂ ਮੈਮ ਉਹ ਮੈਨੂੰ ਲੱਗਦਾ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਕਰ ਰਿਹਾ ਮੈਂ ਮਿਹਨਤ, ਅਤੇ ਅੱਜ ਤੱਕ ਅੱਜ ਤੱਕ ਮੈਮ ਨਾਮ ਫੁੱਲਦਾ। ਮੈਮ ਕੋਈ ਤੁਹਾਨੂੰ ਦੱਸਿਆ ਹੀ ਆ, ਮੂਸੇ ਵਾਲੇ ਦੀ ਫਿਲਮਾਂ ਹੋ ਗਈਆਂ, ਹੈਪੀ ਬਾੜ ਦੇ ਗਾਣੇ ਗੁਣੇ, ਅਤੇ ਮੈਮ ਹੋਰ ਵੀ ਸਿੰਗਰਾਂ ਦੇ ਕੀਤੇ ਨੇ ਉਹਨੇ, ਕਰਦਾ ਰਹਿੰਦਾ ਡਾਇਰੈਕਸ਼ਨ ਤਾਂ ਮੈਮ ਉਹਨੇ ਪਤਾ ਨਹੀਂ ਕਿੰਨੇ ਗਾਣਿਆਂ ਦੀ ਹੁਣ ਤੱਕ ਕਰਤੀ।
ਅੱਛਾ, ਇਹ ਵੀ ਦੱਸ ਦਿਓ, ਮੰਮਾ ਨਾਲ ਵੱਧ ਪਿਆਰ ਹੈ ਜਾਂ ਪਾਪਾ ਨਾਲ, ਕਿਹਦੇ ਨਾਲ ਜ਼ਿਆਦਾ ਬਣਦੀ ਹੈ?
ਦੋਨਾਂ ਨਾਲ ਹੀ ਬਣਦੀ ਹੈ ਮੈਮ, ਦੋਨਾਂ ਨਾਲ ਹੀ ਹੈ।
ਅੱਛਾ, ਤੇ ਡਾਂਟ ਕਿਹਦੇ ਕੋਲੋਂ ਪੈਂਦੀ ਹੈ ਜ਼ਿਆਦਾ?
ਡਾਂਟ ਪੈਂਦੀ ਡੈਡੀ ਕੋਲੋਂ ਹੀ।
ਅੱਛਾ।
ਹਾਂਜੀ, ਪਾਪਾ ਸਾਰਾ ਦਿਨ ਊਂ ਵੀ ਪਿਆਰ ਵੀ ਬਹੁਤ ਹੈ ਜੀ, ਕੋਈ ਐ ਨਹੀਂ ਵੀ ਫਰੈਂਡ ਦੇ ਵਾਂਗੂ ਰਹਿੰਦੇ ਹਾਂ ਅਸੀਂ।
ਹੂੰ।
ਕੋਈ ਵੀ ਗੱਲਬਾਤ ਹੋਵੇ ਮੈਂ ਸਿੱਧੀ ਗੱਲਬਾਤ ਕਰ ਲੈਂਦਾ, ਕੋਈ ਇੱਦਾਂ ਦੀ ਗੱਲ ਨਹੀਂ, ਮੈਨੂੰ ਕੁਛ ਕਹਿੰਦੇ ਵੀ ਨਹੀਂ ਹੈਗੇ, ਪਰ ਜਿੱਥੇ ਨਜਾਇਜ਼ ਹੈ ਮੇਰੀ ਗਲਤੀ ਉੱਥੇ ਕਹਿੰਦੇ ਨਹੀਂ, ਉੱਥੇ ਲੜ ਪੈਂਦੇ ਨੇ।
ਪਰ ਹੂੰ।
ਪਰ ਮੰਮੀ ਨੂੰ ਮੈਂ ਜੋ ਕਹਿ ਤਾ, ਮੰਮੀ ਨੇ ਮੇਰੀ ਮੰਨ ਵੀ ਲੈਣੀ, ਜਿੱਥੇ ਮੈਂ ਗਲਤ ਹਾਂ ਉੱਥੇ ਮੈਨੂੰ ਕਹਿ ਦਿੰਦੇ ਨੇ। ਬਟ ਨਹੀਂ, ਮੈਂ ਇੱਕ ਫੋਨ ਵੀ ਕਰਨਾ ਨਹੀਂ, ਮੈਨੂੰ ਕੋਈ ਵੀ ਐਮਰਜੈਂਸੀ ਹੋਵੇ, ਮੈਨੂੰ ਕੁਛ ਵੀ ਹੋਵੇ, ਉਹਨਾਂ ਨੇ ਮੈਨੂੰ ਇੱਕ ਮੈਨੂੰ ਇੰਨਾ ਮਾਣ ਹੈ ਜੀ, ਉਹਨਾਂ ਨੇ ਤਿੰਨ ਤਿੰਨ ਮਿੰਟ ਵੀ ਨਹੀਂ ਟੱਪਣ ਦੇਣੀ ਉਹਦੀ, ਉਸ ਟਾਈਮ ਹੀ ਫੋਨ ਆ ਜਾਊ ਵੀ ਬੱਚੇ ਹੋ ਗਿਆ। ਹਾਂਜੀ।
ਪਰ ਮੰਮਾ ਪਾਪਾ ਤੁਹਾਡੇ ਬਹੁਤ ਕੂਲ ਨੇ, ਉਹਨਾਂ ਨੇ ਤੁਹਾਡੀਆਂ ਉਹ ਵਾਇਰਲ ਵੀਡੀਓਜ਼ ਆਪ ਸ਼ੇਅਰ ਕੀਤੀਆਂ ਨੇ ਸਟੇਟ।
ਹਾਂਜੀ, ਹੱਸ ਰਹੇ ਸੀ ਨਾ, ਹੱਸ ਰਹੇ ਸੀ ਨਾਲੇ, ਕਹਿੰਦੇ ਤੁਸੀਂ ਕਹਿੰਦੇ ਬੜਾ ਕਹਿੰਦੇ ਫਨ ਕਰ ਰਹੇ ਹੋ ਉੱਥੇ। ਮੈਂ ਕਿਹਾ ਆਈ ਹੈ ਜੀ, ਮੈਂ ਕਿਹਾ ਮੈਂ ਕਿਹਾ ਮੈਮ ਨੇ ਮੈਂ ਕਿਹਾ ਸਵਾਲ ਪਾਏ, ਮੈਂ ਕਿਹਾ ਘੈਂਟ ਘੈਂਟ, ਮੈਂ ਕਿਹਾ ਉਹ ਤਾਂ ਘੈਂਟ ਘੈਂਟ ਬਸ ਸਿੱਧਾ ਚੱਲੀ ਗਏ। ਮੈਂ ਕਿਹਾ ਕੋਈ ਇੱਦਾਂ ਕਹਿੰਦੇ ਮੈਡਮ ਗੁੱਸਾ ਕਰਦੇ ਨੇ, ਮੈਂ ਕਿਹਾ ਨਹੀਂ, ਮੈਂ ਕਿਹਾ ਮੈਡਮ ਦਾ ਨੇਚਰ ਘੈਂਟ ਸੀ, ਮੈਂ ਕਿਹਾ ਇੱਦਾਂ ਗੁੱਸਾ ਨਹੀਂ ਕਰਦੇ।
ਅੱਛਾ।
ਮੈਂ ਕਿਹਾ ਸਪੈਸ਼ਲ ਤਾਂ ਮੈਂ ਕਿਹਾ ਮੈਡਮ ਨੇ ਕੰਟੈਂਟ ਪਾਇਆ, ਮੈਂ ਕਿਹਾ ਮਸਾਂ ਤਾਂ ਮੈਂ ਕਿਹਾ ਸਾਨੂੰ ਇੰਨਾ ਘੈਂਟ ਕੋਈ ਟੀਚਰ ਮਿਲਿਆ।
ਅੱਛਾ, ਓਕੇ।
ਹੋਰ ਹੀ ਫਿਰ ਮੈਮ ਉੱਥੇ ਅਸੀਂ ਫਿਰ ਕਿਹਾ ਕਰੇ, ਕਹਿੰਦੇ ਫਿਰ ਤਾਂ ਕਹਿੰਦੇ ਵਧੀਆ ਵਧੀਆ। ਫਿਰ ਉਹਨਾਂ ਨੇ ਹੁਣ ਵੀ ਮੈਂ ਸਵੇਰੇ ਵੀ ਦੱਸਿਆ, ਮੈਂ ਕਿਹਾ ਮੈਂ taqdeer media 'ਤੇ ਚੱਲਿਆ, ਕਹਿੰਦੇ ਸੱਚੀ ਦੱਸ, ਕਹਿੰਦੇ ਉਹੀ ਮੈਡਮ ਕੋਲ ਜਾ ਰਿਹਾ? ਮੈਂ ਕਿਹਾ ਹਾਂਜੀ। ਕਹਿੰਦੇ ਚੱਲ, ਕਹਿੰਦੇ ਵਧੀਆ ਬੈਸਟ ਆਫ ਲੱਕ, ਕਹਿੰਦੇ ਵਧੀਆ ਜੀ ਇੰਟਰਵਿਊ ਕਰੀ। ਮੈਂ ਠੀਕ ਹੈ ਜੀ, thank you.
ਚਲੋ ਜੀ ਠੀਕ ਹੈ, thank you so much and best of luck future ਦੇ ਲਈ। ਉਮੀਦ ਕਰਦੇ ਹਾਂ ਕਿ ਹੁਣ ਆਪਾਂ ਜਦੋਂ ਨੈਕਸਟ ਟਾਈਮ ਇੰਟਰਵਿਊ ਕਰੀਏ ਤਾਂ ਤੁਸ ਕੁ- ਤੁਸੀਂ ਕੁਝ ਬਣ ਕੇ ਆਏ ਹੋ, ਹਨਾ, ਕਿਸੇ ਮੰਜ਼ਿਲ ਨੂੰ ਅਚੀਵ ਕਰ ਲਿਆ ਹੋਵੇ, ਫਿਰ ਆਪਾਂ ਬਹਿ ਕੇ ਤੁਹਾਡੇ ਨਾਲ ਹੋਰ ਜ਼ਿਆਦਾ ਗੱਲਾਂ ਕਰਾਂਗੇ ਫਿਰ, ਠੀਕ ਹੈ?
ਹਾਂਜੀ। ਹਾਂਜੀ, ਜ਼ਰੂਰ ਮੈਮ, ਜ਼ਰੂਰ ma'am, thank you,
Thank you so much Pankaj and best of luck for your future.
thank you, thank you ma'am.
ਆਪਣੇ ਦੋਸਤਾਂ ਨੂੰ, ਯਾਰਾਂ ਨੂੰ, ਕਿਸੇ ਨੂੰ ਕੋਈ ਮੈਸੇਜ ਦੇਣਾ ਹੋਵੇ ਤਾਂ ਤੁਸੀਂ ਕਹਿ ਸਕਦੇ ਹੋ।
ਜੀ ਮੈਮ, ਯਾਰਾਂ ਲਈ ਤਾਂ ਜਾਨ ਹਾਜ਼ਰ ਹੈ ਜੀ। ਯਾਰ ਮੈਮ ਆਪਾਂ ਕਹਿ ਦਿੰਦੇ ਭਰਾ ਨੇ ਹੈ ਨਾ, ਭਰਾ ਹੀ ਨੇ ਮੈਮ ਕੋਈ। ਮੈਮ ਜਿੱਦਾਂ ਹੁਣ ਮੇਰੇ ਨਾਲ ਆਏ ਨੇ, ਮੇਰਾ ਭਰਾ ਆ, ਦੋ ਆਏ ਨੇ ਹੈ ਨਾ, ਹਰਮਨ ਅਤੇ ਅਮਨ ਅਰੋੜਾ ਹੈ ਨਾ, ਦੋਨੇ ਆਏ ਨੇ। ਇਹ ਮੈਮ ਭਰਾ ਹੀ ਨੇ ਹੈ ਨਾ, ਭਰਾ ਹੀ ਸਮਝਦਾ ਜੀ ਯਾਰ, ਜਿੱਦਾਂ ਆਪਾਂ ਕਹਿ ਦਿੰਦੇ ਹੈ ਨਾ ਯਾਰ ਵੀ ਇਹ ਯਾਰ ਆ, ਉਹ ਯਾਰ ਆ, ਬਟ ਮੈਮ ਹਰੇਕ ਨੂੰ ਕਹਿਣਾ ਪੈਂਦਾ। ਬਟ ਮੈਮ ਉਹ ਤਾਂ ਆਪਾਂ ਨੂੰ ਪਤਾ ਨਾ ਦਿਲ ਦੇ ਕਰੀਬ ਕੌਣ ਹੈ, ਉਹ ਤਾਂ ਮੈਮ ਆਪਾਂ ਨੂੰ ਹੀ ਪਤਾ ਹੁੰਦਾ, ਆਪਾਂ ਹਰੇਕ ਨੂੰ ਨਹੀਂ ਸ਼ੋਅ ਕਰ ਸਕਦੇ। ਹੁਣ ਮੈਮ ਮੈਂ ਹਰੇਕ ਬਹੁਤ ਨੇ ਮੈਮ ਹੋਰ ਵੀ ਲਿਆਉਂਦਾ, ਮੈਂ ਲਿਆਉਣੇ ਹੁੰਦੇ, ਬਟ ਮੈਮ ਜਿਹੜੇ ਨਾਲ ਹੁੰਦੇ ਨੇ, ਜਿਹੜੇ ਪਤਾ ਵੀ ਰਾਤ ਨੂੰ ਵੀ ਇੱਕ ਫੋਨ ਵੀ ਕੀਤਾ। ਹੁਣ ਮੈਮ ਇੱਦਾਂ ਕੋਈ ਗੱਲਬਾਤ ਹੋ ਜਾਂਦੀ, ਮੈਂ ਹਰਮਨ ਨੂੰ ਦੱਸਿਆ ਅਤੇ ਮੈਮ ਰਾਤ ਨੂੰ ਚਾਰ ਵਜੇ ਆ ਗਿਆ। ਇਹ ਮੈਮ ਮੇਰੀ ਕੋਈ ਗੱਲਬਾਤ ਹੋਈ ਸੀ ਕਿਸੇ ਨਾਲ ਮੇਰੀ ਲਾਇਬ੍ਰੇਰੀ ਦੇ ਵਿੱਚ, ਅਤੇ ਮੈਂ ਕਿਸੇ ਨੂੰ ਵੀ ਕੁਛ ਨਹੀਂ ਕਿਹਾ, ਇਹ ਉਦੋਂ ਜਾ ਕੇ ਕੱਢ ਲਿਆ ਸੀ ਅਮਨ, ਕਹਿੰਦਾ ਹਾਂ ਵੀ ਤੂੰ ਇਹ ਗੱਲਬਾਤ ਕੀਤੀ। ਫਿਰ ਮੇਰੇ ਵੱਡੇ ਭਰਾ ਨੇ ਗੱਲ ਸਾਂਭੀ। ਨਹੀਂ ਮੈਮ, ਗੱਲ ਇੱਡੀ ਕੋਈ ਵੀ ਨਹੀਂ ਸੀ ਜਿੱਡੀ ਮੈਮ ਅਗਲੇ ਨੇ ਵਧਾਈ ਸੀ। ਜਿੱਥੇ ਮੈਮ ਉਹੀ ਹੈ ਨਾ, ਜਿੱਥੇ ਮੈਮ ਭਰਾ ਖੜ੍ਹ ਜਾਂਦੇ ਨੇ ਖੜ੍ਹ ਜਾਂਦੇ, ਯਾਰ ਨਹੀਂ ਖੜ੍ਹਦੇ। ਵੈਸੇ ਮੈਮ ਯਾਰ ਵੀ ਕਹਿ ਦਿੰਦੇ ਆਪਾਂ ਭਰਾਵਾਂ ਵਰਗੇ ਹੁੰਦੇ ਨੇ, ਬਟ ਨਹੀਂ, ਭਰਾ ਭਰਾ ਹੀ ਹੁੰਦਾ।
ਚਲੋ ਜੀ ਠੀਕ, Thank you so much.
Thank you ma'am.